ਅੱਜ ਅਸੀਂ ਪਹੁੰਚੇ ਹਾਂ ਕੋਟਕਪੂਰਾ ਦੇ ਦੇਸਰਾਜ ਨਗਰ ਜਲਾਲੇਆਣਾ ਰੋਡ ਤੇ ਖੜੇ ਹਾਂ। ਇਸ ਵਕਤ ਬਹੁਤ ਹੀ ਮੰਦਭਾਗੀ ਖਬਰ ਹੈ, ਇੱਕ ਪਰਿਵਾਰ ਦੇ ਘਰੇ ਖੜੇ ਹਾਂ ਅਸੀਂ। ਇਧਰਲੇ ਪਾਸੇ ਤੁਸੀਂ ਤਸਵੀਰਾਂ ਦੇਖ ਰਹੇ ਹੋਵੋਗੇ ਕਿ ਇੱਕ ਪਰਿਵਾਰ ਦੇ ਘਰ ਨੂੰ ਪੂਰੇ ਨੂੰ ਅੱਗ ਲੱਗ ਗਈ ਆ। ਉਸ ਦੇ ਵਿੱਚ ਇੱਕ ਦੁਕਾਨ ਬਣੀ ਹੋਈ ਸੀ ਬੁਟੀਕ ਦੀ, ਕੱਪੜੇ ਦੀ, ਤੇ ਉਹ ਵੀ ਦੁਕਾਨ ਸੜ ਕੇ ਇਸ ਵਕਤ ਸੁਆਹ ਰਾਖ ਹੋ ਗਈ ਹੈ। ਕੁਛ ਵੀ ਸਮਾਨ ਨਹੀਂ ਬਚਿਆ। ਅੰਦਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਇਸ ਵਕਤ ਅਜੇ ਵੀ ਸੇਕ ਅੰਦਰ, ਅੱਗ ਇੰਨੀ ਤੇਜ਼ ਸੀ, ਬਹੁਤ ਭਿਆਨਕ ਅੱਗ ਤੇਜ਼ ਸੀ ਤੇ ਜਿਹੜਾ ਹੁਣ ਇਸ ਵਕਤ ਸਾਰਾ ਜੋ ਫਰਨੀਚਰ ਸੀ ਉਹ ਵੀ ਸੜ ਕੇ ਸੁਆਹ ਹੋ ਗਿਆ। ਕੁਛ ਵੀ ਅੰਦਰ ਨਹੀਂ ਬਚਿਆ। ਏਸੀ ਲੱਗਿਆ ਹੋਇਆ ਸੀ ਸਾਹਮਣੇ, ਮੈਂ ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਦਿਖਾ ਦੇ। ਇਧਰਲੇ ਪਾਸੇ LCD ਲੱਗੀ ਹੋਈ ਸੀ, ਉਹ ਵੀ ਸੜ ਕੇ ਸੁਆਹ ਹੋ ਗਈ ਹੈ। ਕੁਛ ਨਹੀਂ ਬਚਿਆ, ਸਾਰਾ ਰਾਖ ਹੋ ਗਿਆ। ਗਰੀਬ ਪਰਿਵਾਰ ਹੈ। ਅੱਗ ਕਿਸ ਤਰ੍ਹਾਂ ਲੱਗੀ, ਉਹ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਕਾਫੀ ਨੁਕਸਾਨ ਹੋ ਗਿਆ। ਇੱਧਰਲੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਬੈੱਡ ਦੇ ਵਿੱਚੋਂ ਸਮਾਨ ਕੱਢਿਆ ਹੋਇਆ। ਜਦੋਂ ਅੱਗ ਲੱਗਦੀ ਹੈ ਤੇ ਲੋਕ ਇੱਥੇ ਪਹੁੰਚ ਜਾਂਦੇ ਆ। ਬੜੀ ਮਿਹਨਤ ਦੇ ਨਾਲ ਲੋਕਾਂ ਨੇ ਅੱਗ ਤੇ ਕਾਬੂ ਪਾਇਆ, ਪਰ ਬਚਿਆ ਕੁਛ ਨਹੀਂ। ਸਾਰਾ ਘਰ ਦੇ ਵਿੱਚ ਜੋ ਸਮਾਨ ਸੀ ਸੜ ਕੇ ਸੁਆਹ ਰਾਖ ਹੋ ਗਿਆ। ਉਸ ਤੋਂ ਬਾਅਦ ਇਧਰਲੇ ਪਾਸੇ ਵੀ ਅੱਗ ਆਈ ਹੈ ਛੋਟੇ, ਇਧਰਲੇ ਪਾਸੇ ਵੀ ਅੱਗ ਚਲੀ ਗਈ। ਇਧਰਲੇ ਪਾਸੇ ਥੋੜੀ ਜਿਹੀ ਬਚਤ ਹੋ ਗਈ, ਅੱਗ ਇੱਧਰ ਵੀ ਪਈ ਆ। ਜਦੋਂ ਉਧਰਲੇ ਪਾਸੇ ਲਾਟਾਂ ਮੱਚੀਆਂ ਤੇ ਉਸ ਤੋਂ ਬਾਅਦ ਇਧਰਲੇ ਪਾਸੇ ਬੈੱਡ ਦੇ ਜਿਹੜਾ ਦੂਜਾ ਕਮਰਾ ਹੁੰਦਾ, ਉਸ ਦੇ ਵਿੱਚ ਵੀ ਅੱਗ ਪੈ ਜਾਂਦੀ ਹੈ। ਲੋਕਾਂ ਨੇ ਬੜੀ ਮਿਹਨਤ ਦੇ ਨਾਲ ਇਸ ਅੱਗ ਤੇ ਕਾਬੂ ਪਾਇਆ ਤੇ ਅੱਗ ਨੂੰ ਬੁਝਾਇਆ। ਨਾਲ ਹੀ ਘਰ ਦੇ ਵਿੱਚ ਇੱਕ ਬੁਟੀਕ ਦੀ, ਕੱਪੜੇ ਦੀ ਦੁਕਾਨ ਕੀਤੀ ਹੋਈ ਸੀ, ਭੈਣ ਕਰ ਰਹੀ ਸੀ ਦੁਕਾਨ। ਆਹ ਕੱਪੜੇ ਦੀ ਦੁਕਾਨ ਹੈ, ਇਹ ਵੀ ਸੜ ਕੇ ਸੁਆਹ ਹੋ ਗਿਆ। ਇਹ ਸਿਲਾਈ ਮਸ਼ੀਨ ਹੈ ਜਿਸ ਤੇ ਕਢਾਈ ਦਾ ਕੰਮ, ਸਿਲਾਈ ਦਾ ਕੰਮ ਕਰਦੀ ਸੀ ਭੈਣ। ਇਹ ਮੋਟਰ ਵਾਲੀ ਮਸ਼ੀਨ ਹੈ ਤੇ ਇਹ ਵੀ ਇਸ ਵਕਤ ਸੜ ਕੇ ਸੁਆਹ ਹੋ ਗਈ ਹੈ, ਕੁਛ ਨਹੀਂ ਬਚਿਆ। ਇਹ ਕਾਊਂਟਰ ਹੈ ਦੁਕਾਨ ਦਾ। ਇੱਧਰਲੇ ਪਾਸੇ ਅਲਮਾਰੀ ਦੇ ਵਿੱਚ ਜਿੱਥੇ ਕੱਪੜਾ ਪਿਆ ਸੀ, ਮਹਿੰਗਾ ਕੱਪੜਾ ਸੀ, ਉਹ ਸਾਰਾ ਕੱਪੜਾ ਸੜ ਕੇ ਰਾਖ ਸੁਆਹ ਹੋ ਗਿਆ, ਕੁਛ ਨਹੀਂ ਬਚਿਆ। ਕਾਫੀ ਨੁਕਸਾਨ ਹੋਇਆ ਪਰਿਵਾਰ ਦਾ। ਪਰਿਵਾਰ ਹੁਣ ਇਸ ਵਕਤ ਥਾਣੇ ਗਿਆ ਹੋਇਆ, ਉਹ ਵੀ ਆ ਰਿਹਾ ਤੇ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਤੇ ਇੱਧਰਲੇ ਪਾਸੇ ਜੋ ਵੀ ਸਮਾਨ ਸੀ ਸਾਰਾ ਟੁੱਟ ਗਿਆ, ਚਕਨਾ ਚੂਰ ਹੋ ਗਿਆ, ਕੁਛ ਨਹੀਂ ਬਚਿਆ। ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਬਾਪੂ ਜੀ ਨੇ, ਇਸ ਪਰਿਵਾਰ ਦੇ ਮੈਂਬਰ ਨੇ। ਅੱਗ ਕਿਸ ਤਰ੍ਹਾਂ ਲੱਗੀ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਾਪੂ, ਜਿਹੜੀ ਅੱਗ ਲੱਗੀ ਆ, ਅੱਗ ਕਿਸ ਤਰ੍ਹਾਂ ਲੱਗੀ, ਕਿਵੇਂ ਲੱਗੀ ਆ?
ਇਹ ਜੀ ਇੱਥੇ ਸਾਡਾ ਮੰਦਿਰ ਸੀਗਾ ਜੋਤ ਵਾਲਾ ਜੋਤ ਲਾਉਂਦੇ ਸੀਗੇ ਅਸੀਂ ਇੱਥੇ।
ਜੀ, ਇਹ ਜਿਹੜੀ ਦੁਕਾਨ ਹੈ ਬੁਟੀਕ ਦੀ, ਇਸ ਦੇ ਅੰਦਰ?
ਹਾਂਜੀ।
ਜੀ।
ਇੱਧਰਲੇ ਗੁੱਟ ਤੇ ਸੀਗਾ, ਉਹ ਅੱਡ ਸੀਗਾ ਮੰਦਿਰ ਬਣਿਆ ਵਾ ਉਹ।
ਛੋਟਾ ਜਿਹਾ।
ਹਾਂ, ਲੱਕੜ ਦਾ ਸੀ ਬਣਿਆ ਵਾ ਉਹ ਵੀ।
ਜੀ, ਆ ਜਾਓ ਤੁਸੀਂ ਅੱਗੇ। ਆਹ ਜਿਹੜਾ ਆਹ ਮੰਦਿਰ ਬਣਿਆ, ਇਸ ਮੰਦਿਰ ਦੀ ਗੱਲ ਕਰਦੇ ਹੋ ਤੁਸੀਂ? ਆਹ ਮੰਦਿਰ ਹੀ ਹੈ। ਕੈਮਰਾ ਮੈਨੂੰ ਕਹਿਣਾ ਤਸਵੀਰ ਦਿਖਾ ਦੇ। ਇਸ ਦੇ ਵਿੱਚ ਨਾਰੀਅਲ ਵੀ ਪਿਆ ਤੇ ਇੱਥੋਂ ਹੀ ਅੱਗ ਪਈ ਹੈ।
ਹਾਂਜੀ। ਇਹ ਜੀ ਜੋਤ ਲਾ ਕੇ ਇਹ ਐਸ ਲੋਟ ਸੀਗਾ ਐਂ ਤੇ ਐਂ।
ਜੋਤ ਲਾ ਕੇ ਅਸੀਂ ਜਾਣਾ ਸੀਗਾ ਉੱਥੇ ਮੋਗੇ ਪਾਰਟੀ ਤੇ।
ਹੂੰ
ਅਸੀਂ ਚਲੇ ਗਏ ਉੱਥੇ।
ਹੂੰ
ਮਗਰੋਂ ਰੱਬ ਜਾਣਦਾ ਵੀ ਚੂਹੇ ਨੇ ਬੱਤੀ ਸਿੱਟੀ, ਰੱਬ ਜਾਣਦਾ ਵੀ ਇਧਰੋਂ ਹਵਾ ਬੁੱਲਾ ਪੈ ਗਿਆ, ਇਧਰੋਂ ਪਰਦਾ ਉੱਡ ਕੇ ਲੱਗ ਗਿਆ ਉੱਤੇ, ਉਹਦੇ ਨਾਲ ਅੱਗ ਖਿੱਲਰ ਗਈ।
ਹੂੰ ਹੂੰ ਹੂੰ
ਅੰਦਰ ਪਏ ਸੀ ਪਟਾਕੇ, ਉਹ ਪਏ ਆ, ਉਹਨਾਂ ਦੇ ਨਾਲ ਪਟਾਕਿਆਂ ਨਾਲ ਅੱਗ ਇੱਧਰ ਸਾਰੇ ਖਿੱਲਰ ਗਈ ਬਾਹਰ ਨੂੰ,
ਹੂੰ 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 ਹੂੰ
ਉਧਰਲੇ ਅੰਦਰ ਤੱਕਰ ਜਾ ਵੜੀ।
ਹੂੰ
ਪਟਾਕੇ ਵਾਧੂ ਸੀਗੇ, ਕੋਈ ਦੀਵਾਲੀ ਤੇ ਚਲਾਏ ਨਹੀਂ ਕਿਸੇ ਨੇ, ਨਾ ਗੁਰਪੁਰਬ ਤੇ ਚਲਾਏ।
ਹੂੰ ਹੂੰ
ਸਾਡੀਆਂ ਕੁੜੀਆਂ ਦੇ ਹੋ ਗਿਆ ਉਹ ਦੂਜਾ ਡੇਂਗੂ ਜਿਹਾ, ਕਿਸੇ ਨੇ ਚਲਾਏ ਨਹੀਂ ਗੇ, ਇਸ ਕਰਕੇ ਜ਼ਿਆਦਾ ਹੋ ਗਿਆ।
ਹੂੰ
ਫਿਰ ਉਹ ਐਂ ਖਿੱਲਰ ਗਈ ਅੱਗ ਸਾਰੇ ਇਹ।
ਹੂੰ ਹੂੰ ਉਹ ਪਟਾਕੇ ਤੇ ਪਏ ਹੋਣੇ ਦੁਕਾਨ ਦੇ ਵਿੱਚ ਹੀ ਪਏ ਸੀ ਇੱਥੇ?
ਉਹ ਇੱਥੇ ਪਏ ਸੀਗੇ ਜੀ, ਇੱਥੇ ਪਏ ਸੀਗੇ।
ਹੂੰ ਬਾਪੂ ਜੀ, ਇੱਕ ਮਿੰਟ ਰੁਕ ਕੇ ਗੱਲ ਕਰੋ, ਮੈਂ 2 ਮਿੰਟ ਇੱਧਰ ਆਇਓ। ਵੀ ਜਿਹੜੀ ਇਹ ਦੁਕਾਨ ਸੀ, ਵੇਖੋ ਮਹਿੰਗੇ ਮਹਿੰਗੇ ਕੱਪੜੇ ਸੀ ਜਿਹੜੇ ਇਸ ਵਕਤ ਬਹੁਤ ਮਹਿੰਗੇ ਮਹਿੰਗੇ ਕੱਪੜੇ ਸੀ।
ਹਾਂਜੀ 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 ਹਾਂਜੀ
ਇਹ ਦੁਕਾਨ ਹੈ ਕਾਹਦੀ ਸੀ ਬਾਪੂ? ਬੁਟੀਕ ਦੀ ਸੀ, ਕੱਪੜੇ ਦੀ ਸੀ?
ਹਾਂਜੀ ਹਾਂਜੀ ਹਾਂਜੀ, ਕੱਪੜੇ ਦੀ, ਕੱਪੜੇ ਦੀ ਨਾਲ ਸਿਲਾਈ ਵੀ ਕਰਦੀ ਸੀ ਅਤੇ ਸਿਉਂ ਕੇ ਵੀ ਰੱਖਦੀ ਸੀਗੀ, ਊਂ ਵੀ ਕੱਪੜਾ ਰੱਖਦੀ ਸੀ।
ਹੂੰ ਹੂੰ ਹੂੰ
ਉਹ ਸਾਹਮਣੇ ਵਿੱਚ ਪਿਆ ਸੜ ਗਿਆ ਸਾਰਾ।
ਹੂੰ ਦਿਖਾ ਦਿਓ ਤਸਵੀਰਾਂ। ਕੈਮਰਾ ਮੈਂ ਇਹਨੂੰ ਕਹਿੰਦਾ ਕੋਈ ਤੁਸੀਂ ਦਿਖਾ ਦੇ। ਅਲਮਾਰੀ ਹੈ, ਅਲਮਾਰੀ ਦੇ ਵਿੱਚ ਕੱਪੜਾ ਪਿਆ ਸੀ, ਬਹੁਤ ਮਹਿੰਗਾ ਮਹਿੰਗਾ ਕੱਪੜਾ ਸੀ ਲੋਕਾਂ ਦਾ। ਕੁਛ ਤਾਂ ਬਾਈ ਦੱਸ ਰਿਹਾ ਸੀ ਕਿ ਜਿਹੜਾ ਵਿਆਹ ਦਾ ਸਮਾਨ ਸੀ, ਜਿਵੇਂ ਵਿਆਹ ਦੇ ਕੱਪੜੇ ਦਿੱਤੇ ਹੁੰਦੇ ਸਮਾਉਣ ਖਾਤਰ, ਉਹ ਦਿੱਤੇ ਹੋਏ ਸੀ। ਕੁਛ ਲੋਕਾਂ ਦੇ ਉਂਝ ਕੱਪੜੇ ਸੀਣ ਲਈ ਆਏ ਹੋਏ ਸੀ। ਜਦੋਂ ਅੱਗ ਲੱਗ ਜਾਂਦੀ ਹੈ ਤਾਂ ਉਹ ਸਾਰੇ ਸੜ ਕੇ ਸੁਆਹ ਹੋ ਜਾਂਦੇ ਆ।
ਹਾਂਜੀ,
ਉਹ ਮਨਿਆਰੀ ਦਾ ਸਮਾਨ ਵੀ ਵਿੱਚ ਰੱਖਿਆ ਸੀ, ਬੰਗਾ ਚੂੜੀਆਂ ਪਈਆਂ ਥੱਲੇ ਪਾਸੇ ਖਿਲਰੀਆਂ,
ਮਨਿਆਰੀ ਦਾ ਵੀ ਰੱਖਿਆ ਹੋਇਆ ਸੀ ਨਾਲ। ਹਾਂ, ਮਨਿਆਰੀ ਦਾ ਵੀ ਸੀਗਾ ਜੀ ਨਾਲ।
ਮਨਿਆਰੀ ਦਾ ਸਮਾਨ ਵੀ ਸੀ, ਜਿਵੇਂ ਆ ਬੰਗਾ ਚੂੜੀਆਂ ਸਭ ਕੁਝ ਪਿਆ ਜੀ।
ਹਾਂਜੀ ਹਾਂਜੀ।
ਅੱਛਾ, ਉਸ ਤੋਂ ਬਾਅਦ ਪਟਾਕੇ ਇਹਦੇ ਵਿੱਚ ਹੀ ਪਏ ਸੀ?
ਪਟਾਕੇ ਨਾ ਇੱਥੇ ਪਏ ਸੀਗੇ, ਜਦੋਂ ਅੱਗ ਪਈ ਤੇ ਅੱਗ ਦੇ ਨਾਲ ਪਟਾਕੇ ਮਤਲਬ ਇੱਧਰ ਬਾਹਰ ਨੂੰ ਖਿੱਲਰ ਗਏ।
ਹੂੰ ਹੂੰ
ਇੱਥੇ ਮੰਜਾ ਡੱਠਾ ਹੁੰਦਾ ਸਾਡਾ, ਇਹਦੇ ਉੱਤੇ ਗੱਦਾ ਵਿਛਿਆ ਵਾ ਸੀ ਆ ਮੰਜੇ ਤੇ ਇੱਥੇ ਥਾਂ ਤੇ।
ਹੂੰ ਜੀ।
ਇੱਧਰ ਪੈ ਗਈ ਅੱਗ ਐ, ਇੱਧਰੋਂ ਛੁਰਲੀਆਂ ਚੱਲੀਆਂ, ਉਹ ਗਾਂਹ ਉੱਧਰ ਅੰਦਰ ਨੂੰ ਜਾ ਵੜੀਆਂ ਸਿੱਧੀਆਂ ਪਰਲੇ ਨੂੰ ਉਸ ਨੂੰ।
ਹੂੰ ਜੀ ਜੀ। ਜਦੋਂ ਉਹ ਤੁਹਾਡਾ ਦੱਸਣ ਦਾ ਮਤਲਬ ਇਹ ਹੈ ਕਿ ਜਦੋਂ ਅੱਗ ਇੱਧਰਲੇ ਪਾਸੇ ਦੁਕਾਨ 'ਚ ਪੈਂਦੀ ਹੈ, ਮੰਦਰ ਨੂੰ ਪੈ ਗਈ, ਚੂਹਾ ਬੱਤੀ ਲੈ ਗਿਆ, ਉਹਦੀ ਨਹੀਂ ਤੁਹਾਨੂੰ ਪਤਾ ਲੱਗਿਆ, ਕਲੀਅਰ ਨਹੀਂ ਹੋਇਆ ਵੀ ਕਿਸ ਤਰ੍ਹਾਂ ਪਈ।
ਹਾਂਜੀ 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 ਹਾਂਜੀ।
ਉੱਥੇ ਪਏ ਸੀ ਪਟਾਕੇ, ਦੁਕਾਨ ਦੇ ਵਿੱਚ ਪਟਾਕੇ ਪਏ ਸੀ।
ਪਟਾਕੇ
ਬਾਪੂ ਦੱਸ ਰਿਹਾ ਕਿ ਇਸ ਤੋਂ ਬਾਅਦ ਸੀ ਕੁਝ ਚੱਕਰੀਆਂ ਛੁਰਲੀਆਂ ਕਿਸ ਵੀ ਸਾਰੇ ਤਰ੍ਹਾਂ ਦੇ ਪਟਾਕੇ ਸੀ। ਜਦੋਂ ਉਹ ਪਟਾਕੇ ਨੂੰ ਅੱਗ ਲੱਗ ਜਾਂਦੀਆਂ ਤੇ ਉਹ ਇਸ ਤੋਂ ਬਾਅਦ ਕੋਈ ਚੱਲਦੀ ਹੈ, ਕੋਈ ਪਟਾਕਾ ਚੱਲਦਾ, ਘਰ ਦੇ ਵਿੱਚ ਕੋਈ ਹੈ ਨਹੀਂ ਸੀ, ਜਿੱਧਰ ਨੂੰ ਚੱਲਦਾ ਗਿਆ ਉਵੇਂ ਉਵੇਂ ਅੱਗ ਪੈਂਦੀ ਗਈ।
ਆਵੇ ਪਏ ਆ। ਅੱਛਾ, ਪਟਾਕਿਆਂ ਦੇ ਨਾਲ ਹੀ ਆਂਢ ਗੁਆਂਢ ਨੂੰ ਪਤਾ ਲੱਗਾ ਵੀ ਅੱਗ ਲੱਗ ਗਈ ਆ।
ਹੂੰ ਹੂੰ
ਆ ਗੁਆਂਢੀ ਸਾਡੇ ਅਗਲੇ ਉੱਠੇ ਆ, ਉਹ ਇੱਕ ਘਰ ਅੱਗੇ ਆ, ਉਹ ਉੱਠ ਕੇ ਆਇਆ, ਅਤੇ ਇੱਧਰ ਨਾਲ ਵੱਡਾ ਮੁੰਡਾ ਰਹਿੰਦਾ, ਉਹ ਉੱਠ ਕੇ ਆਇਆ, ਅਤੇ ਉਹਨਾਂ ਨੇ ਰਲ ਮਿਲ ਕੇ ਬੁਝਾਈ ਅੱਗ ਫਿਰ ਇਹ।
ਹੂੰ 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 ਹੂੰ
ਐ ਹੋਈ ਆ ਜੀ ਇਹ।
ਅੱਗ ਕਿੰਨੀ ਕੁ ਤੇਜ਼ ਸੀ?
ਅੱਗ ਤਾਂ ਬਹੁਤ ਤੇਜ਼ ਸੀ, ਹੁਣ ਦੇਖੀ ਜਾਂਦੇ ਹੋ ਤੁਸੀਂ ਕੀ ਹਾਲ ਹੋਇਆ ਵਾ।
ਸਾਰਾ ਇੱਕ ਵਾਰੀ ਦਿਖਾਇਓ ਤਸਵੀਰ ਘਰ ਦੀ। ਸਾਰਾ ਇਸ ਵਕਤ ਜਿਹੜਾ ਬਾਹਰਲੇ ਕਮਰੇ ਸੀ, ਉਹ ਅੰਦਰਲੇ ਕਮਰੇ ਸੀ, ਸਾਰੇ ਇਸ ਵਕਤ ਉਹ ਕੁਝ ਵੀ ਨਹੀਂ ਬਚਿਆ ਉਹਨਾਂ ਦੇ ਅੰਦਰ। ਜਿੰਨਾ ਇੱਧਰ ਰਜ਼ਾਈਆਂ ਸੀ, ਗਦੈਲੇ ਸੀ, ਬੈੱਡ ਦੇ ਉੱਪਰ ਜੋ ਵਿਛਿਆ ਸਮਾਨ ਸੀ ਸਾਰਾ, ਬੈੱਡਾਂ ਦੇ ਵਿੱਚ ਕੱਪੜੇ ਸੀ, ਕੁਝ ਵੀ ਨਹੀਂ ਬਚਿਆ, ਸਾਰੇ ਸੜ ਕੇ ਸਵਾਹ ਹੋ ਗਏ ਆ ਜੀ। ਉਸ ਤੋਂ ਬਾਅਦ ਬਾਪੂ ਜੀ?
ਆਹ ਪਟਾਕੇ ਆ।
ਹੂੰ ਇਹ ਆਹ ਪਟਾਕੇ ਫਿਰ ਕਿੱਥੋਂ ਬਚੇ ਬਾਪੂ? ਕੋਈ ਬਚ ਗਏ ਪਟਾਕੇ?
ਆਹ ਕੋਈ ਬਚਿਆ, ਕੁਛ ਵਿੱਚ ਚੱਲ ਗਏ, ਕੁਛ ਨਹੀਂ ਚੱਲੇ।
ਅੱਛਾ ਜੀ।
ਆਹ ਪਏ ਆ ਵੀ ਇੱਧਰ ਪਈਆਂ ਛੋਟੀਆਂ ਦੇ।
ਇੱਧਰ ਆ ਪਈਆਂ ਜੀ।
ਜਿਹੜੀਆਂ ਚੱਲੀਆਂ।
ਇਹ ਪਟਾਕਿਆਂ ਨਾਲ ਅੱਗ ਲੱਗੀ ਸਾਰੀ?
ਪਟਾਕਿਆਂ ਨਾਲ, ਇੱਧਰ ਸਾਰੀ ਪਟਾਕਿਆਂ ਨਾਲ ਅੱਗ ਲੱਗੀ ਆ।
ਫਿਰ ਜਦੋਂ ਤੜਕੇ ਤੁਹਾਨੂੰ ਪਤਾ ਲੱਗਦਾ, ਫਿਰ ਅੱਗ ਤੇ ਕੰਟਰੋਲ ਕਿਸ ਤਰ੍ਹਾਂ ਕੀਤਾ? ਪਾਣੀ ਪੂਣੀ ਕਿੱਥੋਂ ਲਿਆਂਦਾ ਫਿਰ?
ਪਾਣੀ ਜੀ ਇੱਕ ਤਾਂ ਮੋਟਰ ਆ ਸਾਹਮਣਿਆਂ ਦੀ ਚਲਾਈ ਤੇ ਇੱਕ ਮੋਟਰ ਉਧਰ ਸਾਡੇ ਲੱਗੀ ਵੀ ਆ, ਉਹ ਚਲਾਈ। ਪਾਈਪਾਂ ਦੇ ਨਾਲ ਪਾਣੀ ਪਾਇਆ, ਕੁਛ ਬਾਲਟੀਆਂ ਨਾਲ, ਕੁਛ ਪਾਈਪਾਂ ਨਾਲ ਪਾ ਕੇ ਇਹਨਾਂ ਨੇ ਬੁਝਾਈ। ਮੈਂ ਤਾਂ ਇੱਥੇ ਨਹੀਂ ਸੀ, ਅਸੀਂ ਤਾਂ ਸਾਰੇ ਗਏ ਵੇ ਸੀਗੇ। ਸਾਨੂੰ ਤਾਂ ਉੱਥੇ ਫੋਨ ਗਿਆ ਵੀ ਅੱਗ ਲੱਗ ਗਈ ਆ ਤੇ ਅਸੀਂ ਤਾਂ ਫਿਰ ਉਸੇ ਵੇਲੇ ਆਏ ਘਰੇ।
ਜੀ। ਫਾਇਰ ਬ੍ਰਿਗੇਡ ਦੀ ਗੱਡੀ ਨੂੰ ਜਦੋਂ ਫੋਨ ਕੀਤਾ ਤੇ ਉਹ ਕਿੰਨੇ ਚਿਰ ਬਾਅਦ ਪਹੁੰਚ ਜਾਂਦੀ ਆ?
ਨਹੀਂ ਪਹੁੰਚੀ ਜੀ ਇੱਥੇ ਫਾਇਰ ਬ੍ਰਿਗੇਡ ਦੀ ਗੱਡੀ।
ਪਹੁੰਚੀ ਨਹੀਂ ਗੀ। ਛੋਟੇ ਜਦੋਂ ਤੁਸੀਂ ਆ ਜਾਓ, ਅੱਗੇ ਆ ਜਾਓ। ਘਰ ਨਹੀਂ ਸੀ ਤੁਸੀਂ? ਨਹੀਂ ਦੱਸਿਆ ਕੁਝ ਵੀ ਗੱਡੀ ਕਿੰਨੇ ਚਿਰ ਬਾਅਦ ਪਹੁੰਚੀ ਆ ਜਾਂ ਨਹੀਂ ਪਹੁੰਚੀ? ਫੋਨ ਕਰਿਆ ਜਾਂ ਨਹੀਂ ਕਰਿਆ?
ਸਰ, ਇੱਥੇ ਜਿਹੜੇ ਤਿੰਨ ਜਣੇ ਸੀ ਸਰ, ਮੇਰੇ ਫਾਦਰ ਸਾਹਿਬ ਤੇ ਇੱਥੇ ਆ ਗੁਆਂਢੀ ਤੇ ਨਾਲ ਉੱਧਰੋਂ ਸਰ, ਉਹ ਹੀ ਬੁਝਾ ਰਹੇ ਸੀ ਨਾ। ਉਹ ਕਹਿ ਰਿਹਾ ਵੀ ਸਾਨੂੰ ਵੀ ਉਹਨਾਂ ਨੂੰ ਧਿਆਨ 'ਚ ਨਹੀਂ ਸੀ ਵੀ ਕਿਸੇ ਨੂੰ ਆਪਾਂ ਹੈਲਪ ਲਈ, ਉਹ ਆਪ ਹੀ ਬੌਂਦਲ ਗਏ ਸਰ ਵੀ ਹੈਲਪ ਕਰ ਦਈਏ, ਤਾਂ ਉਹਨਾਂ ਨੇ ਆਪ ਹੀ ਸਾਰਾ ਬੁਝਾਇਆ। ਉਹ ਸੁਬਾਹ ਸਰ, ਸੁਬਾਹ ਆਏ ਮਾਰਨਿੰਗ ਜਦੋਂ ਕੰਪਲੀਟ ਵਗੈਰਾ ਹੋਈ ਉਦੋਂ ਹੋਇਆ ਸਰ। ਉਦੋਂ ਪਹਿਲਾਂ ਕੁਛ ਨਹੀਂ, ਉਹਨਾਂ ਨੇ ਆਪ ਹੀ ਸਾਰਾ ਕੁਛ ਕੀਤਾ ਆਂਢ ਗੁਆਂਢ ਨੇ ਸਰ ਰਲ ਕੇ। ਉਦੋਂ ਹੋਰ ਕੋਈ ਫਾਇਰ ਬ੍ਰਿਗੇਡ ਨਹੀਂ ਆਈ ਸਰ। Yes sir.
ਇਹ ਲੋਕਾਂ ਨੇ ਮਿਹਨਤ ਦੇ ਨਾਲ ਜਿਹੜਾ ਅੱਗ ਤੇ ਕਾਬੂ ਪਾਇਆ, ਬਾਲਟੀਆਂ ਦੇ ਨਾਲ ਪਾਣੀ ਪਾ ਪਾ ਕੇ।
ਜੀ ਇਹ ਸੀ ਘਰ ਦੇ, ਪੰਜ ਚਾਰ ਜੀ ਉਹ ਸੀ ਘਰ ਦੇ ਤੇ ਤਿੰਨ ਚਾਰ ਜੀ ਸਾਡੇ ਸੀਗੇ, ਮੇਰੀਆਂ ਪੋਤੀਆਂ ਤੇ ਮੇਰਾ ਵੱਡਾ ਮੁੰਡਾ। ਇਹ ਤਾਂ ਆਪ ਡਿਊਟੀ ਤੇ ਜਾਂਦਾ ਰਾਤ ਨੂੰ, ਇਹ ਤਾਂ ਹੈ ਨਹੀਂ ਸੀ ਡਿਊਟੀ ਤੇ ਸੀਗਾ। ਸਾਰਿਆਂ ਨੇ ਰਲ ਕੇ ਬੁਝਾਈ।
ਇਹ ਜਿਸ ਘਰੇ ਅੱਗ ਲੱਗੀ ਹੈ, ਇਸ ਪਰਿਵਾਰ ਦੇ ਮੈਂਬਰ ਕਿੰਨੇ ਆ ਤੇ ਕੀ ਕਾਰੋਬਾਰ ਹੈ ਇਹਨਾਂ ਦਾ? ਇੱਕ ਤਾਂ ਤੁਸੀਂ ਦੱਸ ਰਹੇ ਹੋ ਕਿ ਤੁਹਾਡੀ ਨੂੰਹ ਸੀ ਜਿਹੜੀ ਦੁਕਾਨ ਕਰਦੀ ਸੀ ਅੰਦਰ, ਬੁਟੀਕ ਦਾ ਕੰਮ ਕਰਦੀ ਸੀ, ਤੇ ਮੁੰਡਾ ਕੀ ਕੰਮ ਕਰਦੇ ਤੁਹਾਡਾ?
ਸਰ, ਹੈਵਮੋਰ ਤੇ ਸਰ, ਹੈਵਮੋਰ ਪਾਰਲਰ ਨਹੀਂ ਸਰ ਆਈਸਕ੍ਰੀਮ ਵਾਲਾ ਹੈਵਮੋਰ ਪਾਰਲਰ, ਉੱਥੇ ਲੱਗੇ ਹੋਏ।
ਜੀ,
ਉੱਥੇ ਨੇ ਸਰ ਤਿੰਨ ਮੇਰੇ ਸਿਸਟਰ, ਉਹੀ ਇੱਕ ਸਟੱਡੀ ਕਰਦੇ, ਦੋ ਛੋਟੇ ਤੇ ਇੱਕ ਛੋਟਾ ਬੇਟਾ ਜੀ ਮੇਰੇ ਚਾਚਾ ਜੀ ਦਾ। ਹਾਂਜੀ।
ਘਰ ਦੇ ਵਿੱਚ ਕੋਈ ਨਹੀਂ ਸੀ ਜਦੋਂ ਅੱਗ ਲੱਗਦੀ ਹੈ?
ਯੈਸ।
ਤਾਲਾ ਲੱਗ
ਇਹਦਾ ਸਰ ਪਾਰਟੀ ਗਏ ਹੋਏ ਸੀ ਮੋਗੇ ਸਰ, ਰਿਸ਼ਤੇਦਾਰੀ ਚ ਗਏ ਹੋਏ ਸੀ, ਉੱਥੋਂ ਆਏ ਸਰ ਇਹ। ਹਾਂਜੀ।
ਨਹੀਂ, ਅੱਗ ਜਦੋਂ ਬੁਝ ਜਾਂਦੀ ਆ, ਅੱਗ ਤੇ ਕੰਟਰੋਲ ਕਰ ਲੈਂਦਾ ਕਾਬੂ, ਪਰ ਉਸ ਤੋਂ ਬਾਅਦ ਆਉਂਦੇ ਇਹ ਚੱਲ ਕੇ ਲੋਕ ਦੱਸਦੇ ਹੋਣਗੇ ਵੀ ਅੱਗ ਲੱਗ ਗਈ ਤੁਹਾਡੇ ਘਰ ਨੂੰ। ਜਦੋਂ ਅੱਗ ਲੱਗਦੀ ਬਾਪੂ ਜੀ, ਉਸ ਵਕਤ ਤਾਂ ਕੋਈ ਨਹੀਂ ਸੀ ਘਰੇ ਨਾ?
ਨਾ, ਅਸੀਂ ਨਹੀਂ ਸੀ ਘਰੇ ਕੋਈ ਵੀ ਉਸ ਵੇਲੇ।
ਇਹ ਤਾਂ ਲੋਕਾਂ ਨੂੰ ਜਦੋਂ ਪਤਾ ਲੱਗਦਾ ਪਟਾਕੇ ਚੱਲਦੇ, ਫਿਰ ਲੋਕਾਂ ਨੇ ਆ ਕੇ
ਪਟਾਕੇ ਚੱਲੇ ਇਹਨਾਂ, ਇਹ ਉੱਠ ਖੜੇ, ਉਧਰਲੇ ਉੱਠ ਕੇ ਆ ਗਏ, ਇਧਰੋਂ ਉੱਠ ਖੜੇ, ਉਹ ਦੂਜਾ ਮੁੰਡਾ ਉੱਠ ਖੜਿਆ, ਫਿਰ ਅੱਗ ਬੁਝਾਈ।
ਬਾਪੂ, ਐਂ ਦੱਸੋ, ਤੁਸੀਂ ਕਹਿੰਦੇ ਵੀ ਚੂਹਾ ਕੋਈ ਬੱਤੀ ਬੁੱਤੀ ਲੈ ਗਿਆ ਤੇ ਜਿਹੜੀ ਇਹ ਧੂਫ ਬੱਤੀ ਕਰਕੇ ਸੁਬਾਹ ਚਲੇ ਗਏ ਸੀ ਅੰਦਰੋਂ ਬਾਹਰ ਬੰਦ ਕਰਕੇ ਬਾਹਰੋਂ?
ਨਹੀਂ ਸਰ, 7 ਨਾਈਟ ਗਏ ਜੀ, 7 ਕੁ ਵਜੇ ਗਏ ਸਰ ਇਹ।
ਹੈ, ਸ਼ਾਮ ਨੂੰ ਨਾਈਟ ਗਏ ਆ।
ਹਾਂਜੀ, ਸ਼ਾਮ ਨੂੰ ਗਏ ਜੀ ਸਰ, ਇਹ ਸ਼ਾਮ ਨੂੰ ਜੋਤ ਲਗਾ ਕੇ ਗਏ ਸਰ।
ਜੋਤ ਲਗਾ ਕੇ ਚਲੇ ਗਏ ਸ਼ਾਮ ਨੂੰ। ਅੱਗ ਕਿੰਨੇ ਘੰਟਿਆਂ ਬਾਅਦ ਪੈ ਜਾਂਦੀ ਫਿਰ?
ਸਰ, ਇਹਦਾ ਮੈਨੂੰ ਆਈਡੀਆ ਨਹੀਂ ਕਿਉਂਕਿ ਮੈਂ ਸਰ ਹੈ ਨਹੀਂ।
11 ਵਜੇ ਦੇ ਨੇੜੇ ਇਹ ਅੱਗ ਲਾ।
ਰਾਤ ਦੇ 11 ਬਾਪੂ?
ਹਾਂਜੀ ਹਾਂਜੀ ਹਾਂਜੀ।
ਰਾਤ ਦੇ 11। ਹੂੰ
ਸਰ, ਉਦੋਂ ਬਹੁਤ ਜ਼ਿਆਦਾ ਹੋ ਗਈ ਜਦੋਂ ਇਹਨਾਂ ਨੂੰ ਪਤਾ ਲੱਗਿਆ, ਜਦੋਂ ਪਟਾਕੇ ਬਾਹਲੇ ਚੱਲੇ।
ਹੂੰ
ਇਹਨਾਂ ਦਾ ਕਹਿਣਾ ਸਰ ਆਂਢ ਗੁਆਂਢ ਦਾ ਵੀ ਜਦੋਂ ਜ਼ਿਆਦਾ ਹੋ ਗਈ ਉਦੋਂ ਪਤਾ ਲੱਗਿਆ ਵੀ ਪਟਾਕੇ ਠਾ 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 ਵੀ ਲਪਟਾਂ ਸਰ ਬਾਹਰ ਤੱਕ ਕਹਿ ਰਹੇ ਸੀ। ਆਹ ਦੇਖੋ ਸਰ, ਆਹ ਵਿੰਡੋ ਦੇ ਵਿੱਚੋਂ ਸਾਰੀ ਉਹ ਪਰਦੇ ਵਗੈਰਾ ਮੱਚਣ ਕਰਕੇ ਸਰ, ਆਹ ਤਾਰਾਂ ਨੂੰ ਪੈਣ ਕਰਕੇ ਉਦੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਬਈ ਅੱਗ ਬਹੁਤ ਜ਼ਿਆਦਾ ਹੋ ਗਈ ਹੈ।
ਹੂੰ ਹੂੰ ਹੂੰ
ਜਦੋਂ ਉੱਪਰੋਂ ਧੂੰਆਂ ਹੋ ਗਿਆ, ਇੱਧਰੋਂ ਨਿਕਲ ਗਈ ਅੱਗ, ਜਦੋਂ ਪਟਾਕਿਆਂ ਨੇ ਬਾਹਲਾ ਚੰਗਿਆੜੀ ਛੱਡੀ ਸਰ, ਉਦੋਂ ਹੋਇਆ ਕਲੀਅਰ।
ਹੂੰ ਹੂੰ
ਉਦੋਂ ਪਹਿਲਾਂ ਇਹਨਾਂ ਨੂੰ ਕੋਈ ਕਲੀਅਰ ਨਹੀਂ ਸੀਗਾ ਸਰ।
ਲੋਕ ਤਾਂ ਡਰ ਵੀ ਗਏ ਹੋਣਗੇ, ਘਬਰਾ ਗਏ ਹੋਣਗੇ ਵੀ ਅੰਦਰ ਇੰਨੇ ਪਟਾਕੇ ਕਾਹਦੇ ਚੱਲੇ ਜਾਂਦੇ ਕਿਸ ਤਰ੍ਹਾਂ।
ਸਰ, ਉਹੀ ਉਹਨਾਂ ਨੂੰ ਤਾਂ ਹੀ ਪਤਾ ਲੱਗਿਆ ਨਾ ਵੀ ਨਾਈਟ ਵੀ ਪਟਾਕੇ ਇੰਨੇ ਚਲਾਕ ਹੋਣ ਰਿਹਾ ਸਰ, ਉਹਦੇ ਕਰਕੇ ਜਨਤਾ ਨੂੰ ਪਤਾ ਲੱਗਿਆ, ਨਹੀਂ ਤਾਂ ਸਰ ਇੱਦੋਂ ਵੀ ਹੁਣ ਦੇਖ ਸਕਦੇ ਨਾ।
ਵੀ ਸ਼ਾਇਦ ਨਾ ਹੀ ਪਤਾ ਲੱਗਦਾ ਜੀ ਪਟਾਕੇ।
ਜਦੋਂ ਅੱਗ ਲੱਗ ਜਾਂਦੀ ਆ ਅੰਦਰ, ਅੱਗ ਬਹੁਤ ਜ਼ਿਆਦਾ ਤੇਜ਼ ਸੀ ਤੇ ਜਿਹੜਾ ਆਹ ਦਰਵਾਜ਼ਾ, ਇਹ ਦਰਵਾਜ਼ਾ ਵੀ ਲੱਗਿਆ ਹੋਇਆ ਸੀ, ਲੋਕ ਸੀ, ਫਿਰ ਅੰਦਰ ਲੋਕ ਕਿਵੇਂ ਵੜੇ ਪਾਣੀ ਲੈ ਕੇ, ਕਿਵੇਂ ਕਾਬੂ ਕੇ?
ਲੋਕ ਸੀ, ਹਾਂਜੀ ਹਾਂਜੀ ਸਰ। ਉਹ ਚਾਬੀ ਸਰ ਸਾਡੇ ਘਰ ਸੀ ਸਰ।
ਚਾਬੀ ਇਹਨਾਂ ਦੇ ਕੋਲ ਸੀਗੀ ਜੀ,
ਚਾਬੀ ਤੁਹਾਡੇ ਨਾਲ ਦੇ ਘਰੇ ਸੀ।
ਚਾਬੀ ਇਹਨਾਂ ਨੂੰ ਫੜਾ ਕੇ ਗਏ ਸੀਗੇ।
ਯੈਸ ਸਰ, ਹਾਂਜੀ, ਤਾਂ ਕਰਕੇ ਸਰ।
ਉੱਥੋਂ ਫੜ ਕੇ ਚਾਬੀ ਫਿਰ ਉੱਥੇ ਦਰਵਾਜ਼ਾ ਖੋਲ੍ਹਿਆ ਜੀ।
ਹਾਂਜੀ
ਕੁਛ ਸਮਾਨ ਬਚ ਵੀ ਗਿਆ, ਜਿਵੇਂ ਉਹ ਸਾਹਮਣੇ ਰਸੋਈ ਆ, ਉਹ ਬੜੀ ਬਚੀ।
ਸਰ, ਉਹ ਰਸੋਈ ਇਹਨਾਂ ਨੇ ਸਰ ਪਹਿਲਾਂ ਰਸੋਈ ਦੇ ਵਿੱਚੋਂ ਸਿਲੰਡਰ, ਸਰ ਰਸੋਈ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਸਿਲੰਡਰ ਨੂੰ ਕੱਢ ਕੇ ਸਰ ਉੱਧਰਲੇ ਪਾਸੇ ਬੁਝਾਉਣੀ ਸ਼ੁਰੂ ਕੀਤੀ, ਕਿਉਂਕਿ ਜੇ ਸਰ ਸਿਲੰਡਰ ਕੋਲੇ ਜਾਂਦੀ ਫਿਰ ਬਹੁਤ ਜ਼ਿਆਦਾ ਤਬਾਹੀ ਆਪਾਂ ਸਮਝ
ਅੱਗੇ ਆ ਜਾਓ, ਇੱਧਰ ਆ ਜਾਓ। ਹੂੰ
ਸਿਲੰਡਰ ਕੱਢ ਲਿਆ ਪਹਿਲਾਂ, ਮਤਲਬ ਇਹ ਅੱਗ ਇੱਧਰ ਲੱਗੀ ਨਹੀਂ ਸੀ।
ਸਕਦੇ। ਸਰ, ਸਭ ਤੋਂ ਪਹਿਲਾਂ ਇਹਨਾਂ ਨੇ ਸਿਲੰਡਰ ਚੱਕੇ ਸਰ ਆਂਢ ਗੁਆਂਢ ਨੇ ਵੀ, ਕਿਉਂਕਿ ਤੁਹਾਨੂੰ ਵੀ ਪਤਾ ਸਰ ਸਿਲੰਡਰ ਦੀ ਕਿੰਨਾ ਸਰ ਉਹ ਬਲਾਸਟਿੰਗ ਆ।
ਬਲਾਸਟ ਹੋ ਜਾਣਾ ਸੀ। ਆ ਘਰ ਦੀ ਗੱਲ ਕਰਕੇ, ਘਰ ਦਾ ਫਾਸਲਾ, ਆ ਗਲੀ ਤੁਹਾਡੀ ਸਾਰੀ 10 ਫੁੱਟ ਹੈ ਨਹੀਂ ਗੀ, 8 ਫੁੱਟ ਗਲੀ ਹੈ ਤੇ ਆਹ ਘਰ ਦੇ ਘਰਾਂ ਨੂੰ ਬਹੁਤ ਅੱਗ ਪੈ ਜਾਣੀ ਸੀ ਜਿਹੜੇ ਹਿਸਾਬ ਨਾਲ ਇੱਥੇ ਅੱਗ ਲੱਗੀ ਤੇਜ਼। ਇਹ ਘਰਾਂ ਨੂੰ ਵੀ ਅੱਗ ਪੈ, ਘਰ ਵੀ ਛੋਟੇ ਛੋਟੇ ਘਰ ਆ ਇਹ ਸਾਰੇ।
ਸਰ ਇਹਨਾਂ ਨੇ ਇੱਥੋਂ ਦੀ ਸਰ ਇੱਥੋਂ ਇਹਨਾਂ ਨੇ ਸਰ ਪਾਣੀ ਰਾਹੀਂ ਉੱਪਰੋਂ ਦੀ ਪਾਈਪਾਂ ਰਾਹੀਂ ਪਾਣੀ ਮਾਰਿਆ ਸਰ ਇੱਥੇ ਆ ਇਹਨਾਂ ਦੀ ਮੋਟਰ ਰਾਹੀਂ ਇਹਨਾਂ ਨੇ ਪ੍ਰੈਸ਼ਰ ਬਣਾ ਕੇ ਮਾਰਿਆ ਸਰ।
ਹੂੰ
ਉੱਧਰੋਂ ਉਹ ਘਰ ਵਾਲਿਆਂ ਨੇ ਉੱਧਰੋਂ ਮੋਟਰ ਚਲਾ ਕੇ ਪ੍ਰੈਸ਼ਰ ਮਾਰਿਆ ਸਰ, ਇੱਧਰੋਂ ਪ੍ਰੈਸ਼ਰ ਮਾਰਿਆ ਸਰ। ਇਸ ਹਿਸਾਬ ਨਾਲ ਕੁਛ ਉੱਤੋਂ ਸਰ ਉੱਪਰਲੇ ਪਾਸਿਓਂ ਬਾਲਟੀਆਂ ਰਾਹੀਂ ਪਾਣੀ ਪਾਇਆ ਗਿਆ ਸਰ।
ਹੂੰ ਹੂੰ ਇਹਨੇ ਤਾਂ ਫਿਰ ਮੋਟਰ, ਇਹਨੇ ਸਪਲਾਈ ਬੰਦ ਹੋ ਗਈ ਹੋਣੀ ਇਸ ਘਰ ਦੀ ਤਾਂ ਫਿਰ।
ਸਰ, ਸਪਲਾਈ ਇੱਥੋਂ ਹੀ ਨਾਲ ਨਾਲ ਸੁੱਟਤੀ, ਨਹੀਂ ਤਾਂ ਸਰ ਸਪਾਰਕਿੰਗ ਬਹੁਤ ਜ਼ਿਆਦਾ ਹੁੰਦੀ ਸਰ ਇਸ ਚੀਜ਼।
ਹੂੰ ਜੀ, ਕਿੰਨਾ ਕੁ ਨੁਕਸਾਨ ਹੋ ਗਿਆ? ਆਜੋ ਅੰਦਰ, ਅੱਗੇ ਆਓ ਛੋਟੇ ਮਾੜਾ ਜਿਹਾ। ਇਹ ਨੁਕਸਾਨ ਕਿੰਨਾ ਕੁ ਹੋ ਗਿਆ, ਕੋਈ ਅੰਦਾਜ਼ਾ ਲੱਗ ਰਿਹਾ ਨੁਕਸਾਨ ਦਾ ਵੀ ਅੱਗੇ ਕਿੰਨਾ ਕੁ ਅੰਦਾਜ਼ਾ ਨੁਕਸਾਨ ਹੋ ਗਿਆ?
ਸਰ, ਦੇਖ ਸਕਦੇ ਹੋ ਤੁਸੀਂ ਅਲਮਾਰੀ ਸਰ ਲੱਕੜ ਦੀ ਵੱਡੀ ਉਹ ਸਾਰੀ ਸਰ, LCD, AC ਹੋ ਗਿਆ, ਫਰਿੱਜ ਹੋ ਗਿਆ ਸਰ, ਫਰਨੀਚਰ ਆਲਰੇਡੀ ਇੱਧਰੋਂ ਖਤਮ ਹੈ ਸਰ, ਇੱਧਰੋਂ ਆਪਾਂ ਕੱਪੜਿਆਂ ਦਾ ਸਮਾਨ ਸਾਰਾ ਖਤਮ ਹੈ ਸਰ, ਇੱਧਰੋਂ ਸਰ ਆਪਣਾ ਖਤਮ ਹੈ ਇੱਧਰੋਂ ਵੀ। ਇਸ ਹਿਸਾਬ ਨਾਲ ਸਰ ਤੁਸੀਂ ਆਈਡੀਆ ਲਗਾ ਸਕਦੇ ਹੋ। ਕੁਛ ਕੈਸ਼ ਮੇਰੇ ਚਾਚਾ ਜੀ ਬੁਟੀਕ, ਚਾਚੀ ਬੁਟੀਕ ਕਰਦੇ ਆ, ਉਹਨਾਂ ਦਾ ਕੁਛ ਲੋਨ ਦਾ ਵੀ ਕੰਮ ਹੈ ਸਰ, ਉਹਦੇ ਕਰਕੇ ਵੀ ਕਾਫੀ ਵੀ ਨੁਕਸਾਨ ਹੈ। ਬਾਕੀ ਉਹ ਸਰ ਆ ਜਾਂਦੇ ਆ ਕਲੀਅਰ ਕੱਟ ਵੀ ਸਾਰਾ ਸਰ ਦੱਸ।
ਘਰ ਦੇ ਵਿੱਚ ਕੁਝ ਨਹੀਂ ਬਚਿਆ, ਸਾਰਾ ਸੜ ਕੇ ਰਾਖ ਹੋ ਗਿਆ।
ਜੋ ਪਾਉਣ ਵਾਲਾ ਕੱਪੜਾ ਸੀ, ਜੋ ਵੇਚਣ ਵਾਲਾ ਕੱਪੜਾ ਸੀ, ਜੋ ਵੀ ਸਮਾਨ ਸੀ ਘਰ ਦੇ ਵਿੱਚ ਵਰਤਣ ਵਾਲਾ, ਮੰਜਾ ਸੀ, ਪੀੜ੍ਹਾ ਸੀ, ਬੈੱਡ ਸੀ, ਅਲਮਾਰੀ ਸੀ, ਤੇ ਕੁਝ ਨਹੀਂ ਬਚਿਆ। ਇਧਰਲੇ ਪਾਸੇ ਆਇਓ, ਕੈਮਰਾਮੈਨ ਨੂੰ ਕਹਿਣਾ ਤਸਵੀਰ ਦਿਖਾਈਏ। ਐਸ ਗੁੱਟ ਦੇ ਵਿੱਚ ਆਹ ਅਲਮਾਰੀ ਹੈ, ਆਹ ਲੱਕੜ ਦੀ ਅਲਮਾਰੀ ਲੱਗੀ ਹੋਈ ਸੀ ਤੇ ਅਲਮਾਰੀ ਇਕੱਲੀ, ਕੁਛ ਨਹੀਂ ਬਚਿਆ, ਇਹ ਇਕੱਲੀ ਰਾਖ ਬਣ ਗਈ, ਸੁਆਹ ਬਣ ਗਈ ਸਾਰੀ। ਅਲਮਾਰੀ ਦੇ ਵਿੱਚੋਂ ਕੁਛ ਨਹੀਂ ਬਚਿਆ। ਇਧਰਲੇ ਪਾਸੇ ਆ ਬੈੱਡ ਦੀ ਆ, ਬੈੱਡ ਹੈ, ਬੈੱਡ ਵੀ ਸੜ ਕੇ ਸੁਆਹ ਹੋ ਗਿਆ, ਕੁਛ ਨਹੀਂ ਬਚਿਆ। ਜੋ ਵੀ ਅੰਦਰ ਇਲੈਕਟ੍ਰੋਨਿਕ ਸਮਾਨ ਲੱਗਿਆ ਹੋਇਆ ਸੀ, ਜਿਵੇਂ ਏਸੀ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਏਸੀ ਕਿਸ ਤਰ੍ਹਾਂ ਹੀ?
ਸਰ, ਇੱਥੇ ਬੂਫਰ ਸੀ। ਇੱਥੇ ਉਹ ਹਾਂਜੀ, ਆ ਜਿਹੜਾ ਸ਼ੀਸ਼ਾ ਬੂਫਰ ਸੀ ਸਰ, ਉੱਥੇ ਫਿਸ਼ ਟੈਂਕ ਸੀ ਸਰ, ਇੱਥੇ LCD ਸੀ ਆ, ਬਾਕੀ ਸਰ ਫੋਟੋ ਵਗੈਰਾ ਸਾਰਾ।
ਉਹ ਝੁੰਡ 'ਚ। ਸਾਰਾ ਪਿਘਲ ਗਿਆ, ਕੁਛ ਨਹੀਂ, ਕੋਈ ਦਰਵਾਜ਼ਾ ਡੋਰ ਕੋਈ ਨਹੀਂ ਬਚਿਆ, ਸਾਰਾ ਬਚਿਆ। ਬਿਜਲੀ ਦੇ ਜਿਹੜੇ ਪਲੱਗ ਸੀ, ਜਿਹੜੇ ਆ ਬਿਜਲੀ ਦੇ ਪਲੱਗ ਹੈ, ਉਹ ਵੀ ਪਿਘਲ ਕੇ ਸਭ ਪਿਘਲ ਗਏ ਸਾਰੇ।
ਹਾਂਜੀ ਸਰ।
ਫਿਰ ਤੁਸੀਂ ਉਧਰੋਂ ਸੁੱਚਾਂ ਕੱਟਤੀਆਂ ਸੀ, ਮੇਨ ਸੁੱਚ ਵਗੈਰਾ?
ਸਰ, ਮੇਨ ਸੁੱਚ ਵਗੈਰਾ ਸਭ ਤੋਂ ਪਹਿਲਾਂ ਸਰ ਉੱਥੋਂ ਉਹਨਾਂ ਨੇ ਡਾਊਨ ਕੀਤੀ ਸਰ।
ਜੀ, ਕਾਫੀ ਨੁਕਸਾਨ ਹੋਇਆ, ਕੁਛ ਨਹੀਂ ਬਚਿਆ ਘਰ ਦੇ ਵਿੱਚ, ਚਾਹੇ ਸਮਾਨ ਹੋਵੇ, ਚਾਹੇ ਕੱਪੜਾ ਹੋਵੇ, ਚਾਹੇ ਲੀੜਾ ਹੋਵੇ, ਚਾਹੇ ਫਰਿੱਜ, ਕੁਛ ਵੀ ਆ, ਮੈਂ ਕਹਿੰਦਾ ਕੁਛ ਵੀ ਨਹੀਂ ਬਚਿਆ। ਲੋਕਾਂ ਨੇ ਬੜੀ ਮਿਹਨਤ ਦੇ ਨਾਲ ਆ ਕੇ ਅੱਗ ਤੇ ਕਾਬੂ ਪਾਇਆ, ਕਹੀਆਂ ਲੈ ਕੇ ਆਏ, ਗੁਆਂਢੀਆਂ ਨੇ ਆਪਦੇ ਘਰੋਂ ਪਾਣੀ ਦੀਆਂ ਬੁਛਾੜਾਂ ਮਾਰੀਆਂ, ਲੰਮੀਆਂ ਮੱਛੀ ਮੋਟਰ ਛੱਡ ਕੇ, ਕੁਛ ਉੱਪਰੋਂ ਵੀ ਪਾਣੀ ਪਾਇਆ, ਕਿਉਂਕਿ ਲੋਕ ਘਬਰਾ ਗਏ ਸੀ। ਪਾਣੀ ਨਾ ਅੱਗ ਤੇ ਜਦੋਂ ਕਾਬੂ ਪਾਉਣ ਲੱਗੇ, ਲੋਕ ਇੰਨੇ ਘਬਰਾਏ ਹੋਏ ਸੀ ਤੇ ਇਹਨੂੰ ਕੰਟਰੋਲ ਕਿਵੇਂ ਕਰਾਂਗੇ। ਇੱਕ ਗਲੀ ਭੀੜੀ ਆ, ਇੱਕ ਘਰ ਭੀੜਾ ਸੀ, ਇੱਕ ਅੱਗ ਬਹੁਤ ਜ਼ਿਆਦਾ ਤੇਜ਼ ਸੀ, ਅੱਗ ਸਾਰੇ ਕਮਰਿਆਂ 'ਚ ਵੜ ਗਈ, ਕਿਸੇ ਪਾਸਿਓਂ ਲਾਂਘਾ ਹੀ ਨਹੀਂ ਸੀ ਵੀ ਅੰਦਰ ਵੜ ਕੇ ਅੱਗ ਤੇ ਕੰਟਰੋਲ ਕਿਵੇਂ ਕਰੀਏ। ਅੱਗ ਇੰਨੀ ਜ਼ਿਆਦਾ ਤੇਜ਼ ਸੀ, ਲੋਕ ਡਰੇ ਹੋਏ ਸੀ। ਪਰਿਵਾਰ ਦੇ ਨਾਲ ਹੋਰ ਵੀ ਗੱਲਬਾਤ ਕਰਦੇ ਹਾਂ ਆਪਾਂ।
ਰਸੋਈ ਚੋਂ ਭੱਜ ਕੇ ਸਿਲੰਡਰ ਲਾਹ ਲਿਆ ਇਹਨਾਂ ਨੇ ਵੀ ਅੱਗ ਇੱਧਰਲੇ ਪਾਸੇ ਲੱਗੀ ਵੀ ਸੀ ਹਲੇ।
ਜੀ।
ਤੇ ਜਦੋਂ ਪਟਾਕੇ ਚੱਲਣ ਲੱਗੇ, ਫਿਰ ਇੱਧਰ ਨੂੰ ਬਾਹਰ ਨੂੰ ਚੱਲ ਚੱਲ ਪਈਆਂ ਛੁਰਲੀਆਂ। ਸਿਲੰਡਰ ਇਹਨਾਂ ਨੇ ਪਹਿਲਾਂ ਲਾਹ ਲਿਆ ਸੀਗਾ ਰਸੋਈ ਚੋਂ।
ਜੀ ਜੀ। ਬਾਪੂ, ਕਿਵੇਂ ਤੁਸੀਂ ਦੇਖਦੇ ਹੋ, ਆਮ ਤੌਰ ਤੇ ਜਿਹੜੇ ਬਜ਼ੁਰਗ ਆ ਤੁਹਾਡੇ ਕੋਲ ਸਿਆਣੇ, ਉਹ ਕਹਿੰਦੇ ਹੁੰਦੇ ਆ ਭਾਈ ਜੇਕਰ ਕਿਤੇ ਜਾਣਾ, ਜਿਹੜੀ ਧੂਫ ਬੱਤੀ ਕਰਦੇ ਆ ਤੁਸੀਂ ਤੇ ਉਹਨੂੰ ਵਧਾ ਕੇ ਜਾਓ, ਵੀ ਬੰਦ ਕਰਕੇ ਜਾਓ, ਨਹੀਂ ਛੱਡ ਕੇ ਜਾਣੀ ਚਾਹੀਦੀ ਦੀ। ਜੇ ਇਦਾਂ ਛੱਡ ਕੇ ਜਾਂਦੇ ਤਾਂ ਉਸ ਤੋਂ ਬਾਅਦ ਫਿਰ ਇਹ ਘਟਨਾ ਘਟਦੀਆਂ, ਫਿਰ ਸਾਨੂੰ ਪਛਤਾਉਣਾ ਪੈਂਦਾ।
ਉਹੀ ਤਾਂ ਚੀਜ਼, ਹੁਣ ਗਲਤੀ ਨੂੰ ਪਛਤਾਈ ਜਾਂਦੇ ਆ ਵੀ ਇਦੋਂ ਨਾ ਹੀ ਲਾ ਕੇ ਜਾਂਦੇ ਜੋਤ, ਵੀ ਚੱਲ ਆ ਕੇ ਲਾ ਲੈਂਦੇ।
ਹੂੰ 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 ਹੂੰ
ਪਰ ਜਦੋਂ ਕੋਈ ਚਾਂਸ ਬਣਨਾ ਹੋਵੇ ਜੀ।
ਜੀ, ਫਿਰ ਕਿਤੇ ਕਿਤੇ ਆਪਾਂ ਇਹ ਅੰਧ ਵਿਸ਼ਵਾਸ ਦੇ ਵਿੱਚ ਵੀ ਵੜ ਜਾਂਦੇ ਆ, ਕਹਿ ਦਿੰਦੇ ਆ ਸਾਥੋਂ ਧੂਪ ਬੱਤੀ ਕਰਦੇ ਤਾਂ ਕੋਈ ਭੁੱਲ ਤਾਂ ਨਹੀਂ ਹੋ ਗਈ ਜਿਹੜੀ ਏਡੀ ਘਟਨਾ ਘਟ ਗਈ।
ਇਹ ਵੀ ਹੋ ਜਾਂਦਾ ਜੀ, ਪਰ ਇਹ ਤਾਂ ਹੁਣ ਕੁਦਰਤੀ ਆ ਜਿਹੜੀ, ਹੁਣ ਰੱਬ ਦੇ ਰੰਗ ਦੇ ਹੁਣ ਕੋਈ ਪਤਾ ਨਹੀਂ ਲੱਗਦਾ ਜੀ।
ਹੂੰ ਜੀ।
ਕੀ ਪਤਾ ਉਹ ਬਾਰੀ ਦੇ ਨੂੰ ਕਿਹੜਾ, ਹੁਣ ਉਧਰ ਬਾਰੀ ਲੱਗੀ ਵੀ ਸੀਗੀ, ਉਹ ਖੁੱਲ੍ਹੀ ਆਊਂ ਪਰਦਾ ਟੰਗਿਆ ਵਾ ਸੀਗਾ, ਵੀ ਹਵਾ ਦੇ ਨਾਲ ਉਹ ਪਰਦੇ ਹਿੱਲ ਕੇ ਜੋਤ ਦੇ ਨੇੜੇ ਆ ਗਿਆ, ਉਹਨੂੰ ਅੱਗ ਪੈ ਗਈ।
ਹੂੰ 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 ਹੁਣ ਤਾਂ ਅੰਦਾਜ਼ੇ ਆ, ਪੱਕਾ ਤਾਂ ਕਿਸੇ ਨੂੰ ਪਤਾ ਹੀ ਨਹੀਂ ਵੀ ਕਿਵੇਂ ਲੱਗੀ ਹੈ।
ਅਤੇ ਬਾਕੀ ਸੂਟ ਸੀਗੇ ਤਾਂ ਟੰਗੇ ਵੇ ਉਹਦੇ ਸਿਉਂਤੇ ਵੇ
ਹੂੰ
ਆਹ ਸਾਈਡਾਂ 'ਤੇ, ਆਹ ਪਾਈਪਾਂ ਲੱਗੀਆਂ ਵੀਆਂ ਸਾਈਡਾਂ 'ਤੇ ਸਾਰੇ, ਉਹ ਸਿਲਾਈ ਕਰਕੇ ਸੂਟ ਟੰਗੇ ਵੇ ਸੀਗੇ।
ਹੂੰ ਹੂੰ
ਉਹਨਾਂ ਸੂਟਾਂ ਤੋਂ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਅੱਗ ਖਿੱਲਰ ਗਈ,
ਹੂੰ
ਮੁੜ ਕੇ ਗਾਂਹ ਪਟਾਕਿਆਂ 'ਚ ਆ ਗਈ।
ਹੂੰ ਹੂੰ ਜ਼ਿਆਦਾ ਤੁਹਾਡੀ ਗੱਲ ਵੀ ਤੋਂ ਲੱਗ ਰਿਹਾ ਅੰਦਾਜ਼ਾ ਵੀ ਪਟਾਕਿਆਂ ਨਾਲ ਹੀ ਲੱਗੀ ਅੱਗ। ਜਿਹੜੇ ਸਾਨੂੰ ਉਹ ਪਟਾਕੇ ਪਏ ਆ ਇੱਧਰਲੇ ਪਾਸੇ ਵੀ ਆ ਪਟਾਕੇ ਇਸ ਤੋਂ ਬਾਜ਼ੀਆਂ ਪਈਆਂ, ਹੋਰ ਵੀ ਸਮਾਨ ਪਟਾਕੇ, ਤੁਸੀਂ ਕਹਿੰਦੇ ਉਹ ਪਟਾਕਿਆਂ ਦੀ ਲੱਗੀ ਅੱਗ ਸਾਰੀ।
ਸਰ ਉੱਧਰ ਰੂਮ 'ਚ ਪਏ ਹੋਣ ਕਰਕੇ ਸਰ ਆਪਾਂ ਜਿਵੇਂ ਲੱਗੇ ਸਰ, ਇਹਦਾ ਇਹ ਨਹੀਂ ਅੰਦਾਜ਼ਾ ਹੁਣ ਸਰ ਕਿਵੇਂ ਗਾਂਹ ਚੱਲੀ ਸਰ। ਇੱਥੋਂ ਜਿਵੇਂ ਪਟਾਕੇ ਰਾਹੀਂ ਚੱਲੇ ਗਏ, ਉਹ ਜਿਵੇਂ ਕਹਿ ਰਿਹਾ ਵੀ ਮੈਂ ਤਾਂ ਸਰ ਉਹ ਸਾਰੇ ਦੱਸ ਰਿਹਾ ਵੀ ਪਟਾਕੇ ਰਾਹੀਂ ਇੱਕ ਦੂਜੇ 'ਚ ਸਪਾਰਕਿੰਗ ਹੋਈ, ਠਾਹ ਠਾਹ ਕਰਕੇ ਸਰ। ਆਤਿਸ਼ਬਾਜ਼ੀ ਜਿਵੇਂ ਚੱਲਦੀ ਸਰ, ਕਿਤੇ ਵੀ ਜਾਏਗੀ, ਜਦੋਂ ਉੱਪਰ ਜਾ ਕੇ ਜਿਵੇਂ ਫੁੱਟਦੀ ਸਰ, ਉਵੇਂ ਪਟਾਕਾ ਉੱਥੇ ਸਰ ਦੁਪੱਟਾ ਜਾਂ ਮੰਜਾ ਇੱਥੇ ਬਾਹਰ ਪਿਆ ਸਰ, ਚੇਅਰ ਉੱਥੇ ਪਈ ਸੀ ਸਰ, ਚੇਅਰ 'ਤੇ ਕੱਪੜੇ ਪਏ ਸੀ ਅਤੇ ਸਰ ਉਹਦੇ ਰਾਹੀਂ ਅੱਗੇ ਦੀ ਅੱਗੇ ਵੱਧਦੀ ਗਈ ਸਰ।
ਆ ਜਿਹੜਾ ਮੰਜਾ ਖੜਾ, ਇਹਦੇ ਉੱਤੇ ਗੱਦਾ ਵਿਛਿਆ ਵਾ ਸੀਗਾ, ਚਾਦਰ ਵਿਛੀ ਵੀ ਸੀਗੀ।
ਉਹ ਮੰਜੇ ਤੇ
ਹਾਂ, ਮੰਜੇ ਤੇ ਇੱਥੇ ਹੀ ਡੱਠਾ ਵਾ ਸੀਗਾ ਇਹ। ਪਰ ਹਾਂ, ਪਰਮਾਨੈਂਟ ਹੀ ਡਾਹਿਆ ਵਾ ਹੁੰਦਾ ਇੱਥੇ।
ਜਿਹੜਾ ਮੰਜਾ।
ਇਹਦੇ ਉੱਤੇ ਗੱਦਾ ਤੇ ਚਾਦਰ ਵਿਛਾ ਕੇ ਰੱਖਦੇ ਹਾਂ ਅਸੀਂ, ਵੀ ਕੋਈ ਆਉਂਦਾ ਜਾਂਦਾ, ਵੀ ਜਿਵੇਂ ਲਾਉਣ ਵਾਲੇ ਆਉਂਦੇ ਆ ਜਾਂ ਕੋਈ ਹੋਰ ਆਉਂਦੇ ਆ ਬੈਠਣ ਖੜੋਣ ਵਾਸਤੇ। ਤੇ ਇਹਨੂੰ ਅੱਗ ਪੈ ਗਈ, ਇਹ ਤੋਂ ਫਿਰ ਅਗਾਂਹ ਹੋ ਗਈ ਇਹਨੂੰ।
ਜਿਸ ਵਕਤ ਅੱਗ ਲੱਗਦੀ ਆ ਤਾਂ ਇਹ ਬਾਈ ਪੜੋਸੀ ਆ, ਜਿਹਨੂੰ ਗੁਆਂਢੀ ਕਹਿ ਦਿੰਦੇ ਆ, ਉਦੋਂ ਭੱਜ ਕੇ ਆਉਂਦੇ ਤੇ ਸਾਰੀ ਇਸਨੇ ਘਟਨਾ ਨੂੰ ਵੇਖਿਆ ਤੇ ਕਿਸ ਤਰ੍ਹਾਂ ਸੀ ਜਦੋਂ ਅੱਗ ਲੱਗਦੀ ਆ, ਹਾਲਾਤ ਕਿਹੋ ਜਿਹੇ ਸੀ ਉਦੋਂ, ਕਿੰਨਾ ਕੁ ਜਿਹੜਾ ਡਰਾਉਣ ਵਾਲਾ ਮਾਹੌਲ ਬਣਿਆ ਹੋਇਆ ਸੀ ਵੀ ਡਰ ਲੱਗਦਾ ਸੀ ਵੀ ਆਪਾਂ ਨੇੜੇ ਨਾ ਜਾਈਏ, ਜੇ ਨੇੜੇ ਜਾਵਾਂਗੇ ਤਾਂ ਸ਼ਾਇਦ ਆਪਾਂ ਨੂੰ ਵੀ ਅੱਗ ਪੈ ਸਕਦੀ ਹੈ।
ਵੀਰ ਜੀ, ਅਸੀਂ ਰਾਤ ਨੂੰ ਪਟਾਕਿਆਂ ਦੀ ਆਵਾਜ਼ ਸੁਣ ਕੇ ਘਰੋਂ ਬਾਹਰ ਨਿਕਲੇ ਅਤੇ ਬਾਹਰ ਨਿਕਲੇ ਅਤੇ ਅੱਗ ਬਹੁਤ ਜ਼ਿਆਦਾ ਬਾਹਰ ਨਿਕਲੀ ਸੀ ਜਾਲੀ ਥਾਣੀ। ਅਤੇ ਅਸੀਂ ਇਹਨਾਂ ਨੂੰ ਫੋਨ ਲਾਇਆ ਅਤੇ ਮੇਰੀ ਮੰਮੀ ਨੇ ਫੋਨ ਲਾਇਆ ਅਤੇ ਇਹ ਬਾਹਰ ਆਏ, ਸਾਰੇ ਇਕੱਠੇ ਹੋਏ, ਆਹਮਣੇ ਸਾਹਮਣੇ ਗੁਆਂਢੀ ਇਕੱਠੇ ਹੋਏ। ਅਤੇ ਜਦੋਂ ਅੱਗ ਦੇਖੀ, ਦਰਵਾਜ਼ਾ ਖੋਲ੍ਹਿਆ ਤਾਂ ਅੰਦਰ ਆਉਣ ਨੂੰ ਥਾਂ ਹੀ ਹੈ ਨਹੀਂ ਸੀ ਜੀ, ਸਾਰੇ ਪਾਸੇ ਅੱਗ ਹੀ ਅੱਗ ਸੀ। ਅਤੇ ਸਾਡਾ ਦਿਮਾਗ ਕੰਮ ਕਰ ਗਿਆ, ਅਸੀਂ ਭੱਜ ਕੇ ਦਬਾ ਦਬ ਸਿਲੰਡਰ ਕੱਢਣ ਦੀ ਕੋਸ਼ਿਸ਼ ਕੀਤੀ, ਸਿਲੰਡਰ ਬਾਹਰ ਕੱਢਿਆ, ਕੋਈ ਜਾਨੀ ਹਾਦਸਾ ਨਹੀਂ ਹੋਇਆ ਵਾ, ਇਸ ਗੱਲੋਂ ਬਚ ਗਏ। ਅਤੇ ਫਿਰ ਅਸੀਂ ਤਿੰਨ ਜਣੇ ਲੱਗੇ ਰਹੇ ਅਤੇ ਡਿੱਗ ਡੁੱਗ ਕੇ ਭੱਜ ਭੁੱਜ ਕੇ ਅਤੇ ਅੱਗ ਬੁਝਾਈ। ਅੱਗ ਬੁਝਾਉਣ ਤੋਂ ਬਾਅਦ ਫਿਰ ਅਸੀਂ ਥੋੜ੍ਹਾ ਠੰਡੇ ਹੋਏ, ਸਾਰੇ ਰੋਂਦੇ ਰਾਂਦੇ ਸਾਰਿਆਂ ਨੂੰ ਸ਼ਾਂਤ ਕਰਾਇਆ ਜੀ। ਅਤੇ ਉਸ ਤੋਂ ਬਾਅਦ ਅਚਾਨਕ ਹੀ ਫਿਰ ਦੋ ਖਣੀ 2:30 ਵਜੇ ਫਿਰ ਅੱਗ ਲੱਗ ਗਈ, ਇਸ ਕਮਰੇ ਦੇ ਵਿੱਚ ਅੱਗ ਲੱਗ ਗਈ। ਫਿਰ ਅਸੀਂ ਬੁਝਾਈ। ਫਿਰ ਸਵੇਰੇ ਇੰਝ ਇੰਝ ਕਰਦੇ ਕਰਾਉਂਦੇ ਸਾਨੂੰ ਸਵੇਰੇ 4-5 ਵੱਜ ਗਏ ਜੀ। ਬਸ।
ਰਾਤ ਦੇ 11 ਵਜੇ ਦੇ ਲੱਗੇ ਹੋਏ, ਸਵੇਰ ਦੇ 5 ਵੱਜ ਗਏ, ਬਹੁਤ ਟਾਈਮ ਲੱਗ ਗਿਆ।
4-5 ਵੱਜ ਗਏ, ਦੁਬਾਰਾ ਅੱਗ ਲੱਗ ਗਈ ਸੀ।
5 ਅੱਛਾ, ਦੁਬਾਰਾ ਫਿਰ ਲੱਗ ਗਈ।
ਫਿਰ ਦੁਬਾਰਾ ਫੇਰ ਲੱਗ ਗਈ ਅੱਗ, ਸਾਰੀ ਬੁਝ ਗਈ ਸੀ ਜੀ। ਇਹ ਜਿਹੜੇ ਗੱਦੇ ਇਹਨਾਂ ਦੇ ਰੂੰ ਵਾਲੇ ਗੱਦੇ ਆ ਜੀ, ਉਹ ਅੰਦਰ ਅਲਮਾਰੀ ਦੇ ਵਿੱਚ ਨਾ ਜੀ ਅੱਗ, ਮਤਲਬ ਕਿ ਉਹ ਜਿਹੜੇ ਦਾਣੇ ਹੀ ਨਹੀਂ ਰਹਿ ਜਾਂਦੇ, ਉਹ ਮੇਰੇ ਹਿਸਾਬ ਨਾਲ ਰਹਿ ਗਏ ਸੀ। ਉਸ ਕਾਰਨ ਫਿਰ ਦੁਬਾਰਾ ਅੱਗ ਲੱਗ ਗਈ ਸੀ ਅਤੇ ਉਹਦੇ ਕਾਰਨ ਫਿਰ ਦੁਬਾਰਾ ਅੱਗ ਲੱਗ ਗਈ। ਸਾਨੂੰ ਬੁਝਾਉਂਦੇ ਬੁਝਾਉਂਦੇ 3, 3:30 ਵਜੇ, 4 ਵੱਜ ਗਏ।
ਜਦੋਂ ਰਾਤ ਨੂੰ ਅੱਗ ਲੱਗਦੀ ਹੈ, 11-12 ਵਜੇ ਦਾ ਟਾਈਮ ਸੀ, ਤੁਸੀਂ ਕਹਿੰਦੇ ਤੜਕੇ ਦੇ ਸਾਨੂੰ 5 ਵੱਜ ਗਏ ਅੱਗ, ਫਾਇਰ ਬ੍ਰਿਗੇਡ ਦੀ ਗੱਡੀ ਨੂੰ ਫੋਨ ਨਹੀਂ ਕਰਿਆ?
ਹਾਂ। ਬਾਈ ਜੀ, ਸਾਡਾ ਦਿਮਾਗ ਹੀ ਨਹੀਂ ਕੰਮ ਕਰ ਰਿਹਾ ਸੀ, ਸਾਨੂੰ ਜਮਾਂ ਹੀ ਸਮਝ ਹੀ ਨਹੀਂ ਆਈ ਕਰੀਏ ਤਾਂ ਕਰੀਏ ਕੀ। ਸਾਡਾ ਦਿਮਾਗ ਜਮਾਂ ਹੀ ਰੁਲ ਗਿਆ ਸੀ। ਜਦੋਂ ਅੱਗ ਕਮਰਾ ਦੇਖ ਰਹੇ ਹਾਂ ਸਾਰਾ ਸੜ ਰਿਹਾ ਜੀ, ਇੰਨਾ ਕੁਛ ਉਹਨਾਂ ਨੇ ਮਿਹਨਤ ਨਾਲ ਬਣਾਇਆ ਸੀ, ਸਾਨੂੰ ਤਾਂ ਸਮਝ ਹੀ ਨਹੀਂ ਆ ਰਹੀ ਸੀ ਕਰੀਏ ਤਾਂ ਕਰੀਏ ਕੀ ਜੀ।
ਬਸ ਜਿੰਨਾ ਸਾਡੇ ਤੋਂ ਹੋਇਆ, ਸਾਨੂੰ ਜਿੰਨੀ ਕੁ ਸਮਝ ਸੀ, ਅਸੀਂ ਉਹੀ ਉਹੀ ਕੁਛ ਕਰੀ ਗਏ ਜੀ। ਅੱਗ ਬੁਝਾਤੀ, ਫਿਰ ਪਰਮਾਤਮਾ ਨੇ ਪਤਾ ਨਹੀਂ ਕੀ ਦੁਰਘਟਨਾ ਘੜੀ, ਇੱਕੋਦਮ ਫਿਰ ਦੁਬਾਰਾ ਲੱਗ ਗਈ ਹੈ।
ਉਦੋਂ ਡਰ ਵੀ ਲੱਗਦਾ ਹੋਣਾ, ਜਿਵੇਂ ਪਟਾਕੇ ਚੱਲਦੇ ਸੀ, ਆਤਿਸ਼ਬਾਜ਼ੀਆਂ ਚੱਲਦੀਆਂ ਸੀ, ਉਦੋਂ ਡਰ ਲੱਗਦਾ ਹੋਣਾ ਵੀ ਸਾਡੇ ਵੱਲ ਨਹੀਂ ਨਾ ਅੱਜ ਇੱਧਰਲੇ ਪਾਸੇ ਨਾ ਜੇ ਸ਼ਾਇਦ ਗੁਆਂਢੀਆਂ ਦੇ ਘਰ ਵੀ ਨਾਲ ਬਿਲਕੁਲ ਗੁਆਂਢੀਆਂ ਦੇ ਚਲੀ ਜਾਵੇ।
ਉਦੋਂ ਡਰ ਮੈਂ ਨਹੀਂ ਜੀ, ਜਦੋਂ ਅਸੀਂ ਅੰਦਰ ਵੜੇ ਨਾ ਜੀ, ਡਰ ਤਾਂ ਸਾਰਿਆਂ ਨੂੰ ਲੱਗ ਰਿਹਾ ਸੀ। ਬਾਲਟੀ ਭਰੀ, ਆਹ ਦਰਵਾਜ਼ੇ 'ਤੇ ਮਾਰੀ ਲੱਤ ਜੀ, ਉਹ ਆਤਿਸ਼ਬਾਜ਼ੀਆਂ ਚੱਲ ਰਹੀਆਂ ਸੀ, ਉਹ ਸਾਹਮਣੇ ਉੱਥੇ ਆਤਿਸ਼ਬਾਜ਼ੀਆਂ ਚੱਲ ਰਹੀਆਂ ਸੀ। ਅਸੀਂ ਸਿੱਧਾ ਬਾਲਟੀਆਂ ਭਰੀਆਂ, ਸਿੱਧਾ ਉੱਥੇ ਸੁੱਟਣੀਆਂ ਸਟਾਰਟ ਕੀਤੀਆਂ। ਮੋਟਰ ਚਲਾਈ, ਸਾਹਮਣੇ ਘਰ ਵਾਲਿਆਂ ਬੰਦਿਆਂ ਨੇ ਮੋਟਰ ਚਲਾਈ, ਮੋਟਰ ਚਲਾਈ, ਸਿੱਧੇ ਪੈਪ ਉੱਥੇ ਜਾਣ ਲੱਗੀ। ਉੱਥੋਂ ਫਿਰ ਅੱਗ ਬੁਝੀ, ਫਿਰ ਇੱਥੋਂ ਬੁਝਾਈ, ਫਿਰ ਅਸੀਂ ਗਾਂਹ ਦੀ ਗਾਂਹ ਕਮਰਿਆਂ 'ਚ ਗਏ ਹਾਂ। ਹੌਲੀ ਹੌਲੀ ਮਤਲਬ ਬੁਝਾ ਬੁਝਾ ਕੇ ਗਾਂਹ ਗਾਂਹ ਦੀ ਗਾਂਹ ਗਏ ਹਾਂ।
ਜੀ, ਇੱਧਰ ਭੈਣਾਂ ਵੀ ਆ ਗਈਆਂ, ਇਹਨਾਂ ਦੇ ਨਾਲ।
ਆਹ ਬਾਈ ਵੀ ਨਾਲ ਸੀ ਮੇਰੇ।
ਮਕਾਨ ਆਪਣਾ ਹੀ ਹੈ ਭੈਣੇ? ਚੋ ਬਹੁਤ ਬਹੁਤ ਮਾੜਾ ਹੋਇਆ। ਕੋਈ ਨਹੀਂ, ਰੋ ਨਾ ਭੈਣੇ। ਅਸੀਂ ਪਹਿਲਾਂ ਵੀ ਕਹਿ ਕੇ ਹਟੇ, ਜਿਹੜੇ ਸਮਾਜ ਸੇਵੀ ਵੀਰ ਆ ਸਾਡੇ ਤੁਹਾਡੀ ਮਦਦ ਕਰਨਗੇ। ਬਹੁਤ ਕਹਿੰਦੇ ਮਿਹਨਤ ਦੇ ਨਾਲ ਤੁਸੀਂ ਮਕਾਨ ਨੂੰ ਖੜਾ ਕਰਿਆ ਸੀ। ਕੋਈ ਨਹੀਂ, ਰੋਣਾ ਮੇਰੀ ਭੈਣ, ਕੋਈ ਨਹੀਂ, ਪ੍ਰਮਾਤਮਾ ਜੋ ਚੰਗਾ ਲੱਗਦਾ ਹੋਣਾ ਤਾਂ ਉਹੀ ਆਪਨੂੰ ਸਭ ਕੁਝ ਹੋ ਜੂਗਾ, ਸਭ ਕੁਝ ਮਿਲ ਜੂਗਾ। ਤੜਕੇ ਧੂਪ ਬੱਤੀ ਕਰਕੇ ਚਲੇ ਗਏ ਸੀ?
ਨਹੀਂ ਸਰ, ਸ਼ਾਮ ਨੂੰ ਕਰਕੇ ਗਏ ਸੀਗੇ। ਬਸ ਸ਼ਾਮ ਨੂੰ ਅਸੀਂ 7 ਕੁ ਵਜੇ ਇੱਧਰੋਂ ਗਏ ਆ। ਜਦੋਂ ਚਲੇ ਗਏ, ਉਸ ਤੋਂ ਬਾਅਦ 11:30, 11 ਦਾ ਟਾਈਮ ਸੀ ਜਦੋਂ ਸਾਨੂੰ ਇੱਥੋਂ ਦੀ ਫੋਨ ਆਇਆ ਵੀ ਤੁਹਾਡੇ ਘਰ ਅੱਗ ਲੱਗ ਗਈ ਆ। ਸਰ, ਅਸੀਂ ਉੱਧਰੋਂ ਦੀ ਜਦੋਂ ਤੁਰੇ ਆ, ਇੱਧਰ ਆਉਂਦੇ ਆਉਂਦੇ ਸਾਨੂੰ 12:30 ਹੋ ਗਏ ਆ। ਜਦੋਂ ਤੱਕ ਅਸੀਂ ਆਏ ਹਾਂ, ਕੁਛ ਵੀ ਹੈ ਨਹੀਂ ਸੀਗਾ ਘਰ 'ਚ।
ਕੱਪੜੇ ਕੁੱਪੜੇ ਵੀ ਦੇਣ ਵਾਲੇ ਪਏ ਸੀ ਕਿਸੇ ਦੇ ਸਿਉਂ ਤੇ?
ਸਟਿਚਿੰਗ ਦਾ ਕੰਮ ਸੀ, ਮੇਰੀ ਬੁਟੀਕ ਸੀ, ਕੋਸਮੈਟਿਕ ਦਾ ਸਮਾਨ ਸੀਗਾ ਵਿੱਚ, ਸਾਰਾ ਕੁਝ ਹੀ ਖਤਮ ਹੋ ਗਿਆ।
ਨਗਦੀ ਪੈਸੇ ਵੀ ਬਾਈ ਕਹਿੰਦਾ ਪਏ ਸੀ ਭੈਣ ਦੇ।
ਹਾਂਜੀ, ਉਹ ਵਾਲੇ ਕਮਰੇ 'ਚ ਸੀ, ਬੈਡਰੂਮ ਵਾਲੇ ਕਮਰੇ ਦੇ ਵਿੱਚ ਅਲਮਾਰੀ ਦੇ ਵਿੱਚ ਸੀਗੇ। ਇੱਕ ਚੈਨ ਸੀਗੀ, ਬੇਟੀ ਵਾਸਤੇ ਬਣਾ ਕੇ ਰੱਖੀ ਸੀਗੀ ਵੀ ਕੰਮ ਆਊਗੀ ਉਹਦੇ।
ਕਿੰਨੇ ਤੋਲਿਆਂ ਦੀ ਸੀ ਭੈਣੇ?
ਸਰ, ਉਹ 30,000 ਦੀ ਬਣਾਈ ਸੀਗੀ ਮੈਂ, ਪੈਸੇ ਜੋੜ ਕੇ ਉਹਦੀ ਜਵਾਕਾਂ ਵਾਸਤੇ।
ਕਿੰਨੇ ਬੱਚੇ ਭੈਣ ਦੇ?
ਮੇਰੇ ਤਿੰਨ ਬੇਟੀਆਂ ਜੀ।
ਤਿੰਨ ਬੇਟੀਆਂ?
ਹਾਂਜੀ।
ਜੀ ਜੀ ਜੀ। ਵੱਧ ਤੋਂ ਵੱਧ ਭੈਣ ਦੀ ਮਦਦ ਕੀਤੀ ਜਾਵੇ। ਭੈਣ ਨੇ ਪਾਈ ਪਾਈ ਜੋੜ ਕੇ, ਪੰਜੀ ਪੰਜੀ ਜੋੜ ਕੇ ਆਪਣਾ ਘਰ ਬਣਾਇਆ ਸੀ ਕਿ ਇੰਨੀਆਂ ਉਮੀਦਾਂ ਸੀ ਕਿ ਮੇਰੇ ਕੋਲ ਜਿਹੜੇ ਪੈਸੇ ਹੋਏ ਆ ਮੈਂ ਆਹ ਕੁਛ ਕਰੂੰ। ਹੁਣ ਭੈਣ ਰੋਂਦੀ ਝੱਲੀ ਨਹੀਂ ਜਾਂਦੀ ਸਾਥੋਂ ਵੀ। ਕਿ ਅਸੀਂ ਵਾਰ-ਵਾਰ ਕਹਿੰਦੇ ਹਾਂ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤੁਹਾਡਾ 100-100 ਰੁਪਈਆ ਦਿੱਤਾ, ਤੁਹਾਡੇ 10-10 ਰੁਪਈਏ ਦਿੱਤੇ, ਪਰਿਵਾਰ ਦੀ ਮਦਦ ਹੋ ਸਕਦੀ ਆ। ਭੈਣ ਕਹਿੰਦੀ ਹੈ ਮੇਰੀ ਸੋਨੇ ਦੀ ਚੈਨੀ ਸੀ, ਵਿੱਚ ਕੁਛ ਨਗਦੀ ਪੈਸੇ ਸੀ ਕਿ ਪਰਿਵਾਰ ਦੇ ਵਿੱਚ ਬੜੀਆਂ ਉਮੀਦਾਂ ਹੁੰਦੀਆਂ ਕਿ ਪੈਸੇ ਜੋੜ ਕੇ ਆਪਾਂ ਆਹ ਕੁਛ ਬਣਾਵਾਂਗੇ, ਆਹ ਕੁਛ ਬਣਾਵਾਂਗੇ। ਕੱਪੜੇ ਦੇਣ ਵਾਲੇ ਪਏ ਸੀ ਪਰਿਵਾਰਾਂ ਦੇ, ਪਰ ਅੱਜ ਉਹਨਾਂ ਪਰਿਵਾਰਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਉਹਨਾਂ ਕੱਪੜਿਆਂ ਦੇ ਪੈਸੇ ਨਾ ਵਸੂਲਣ ਲੱਗ ਜਾਓ ਪਰਿਵਾਰ ਤੋਂ ਕਿ ਸਾਡੇ ਕੱਪੜੇ ਮੱਚ ਗਏ, ਤੈਨੂੰ ਸਵਾਉਣ ਲਈ ਦਿੱਤੇ ਸੀ, ਤੂੰ ਪੈਸੇ ਭਰ। ਪਰ ਤੁਸੀਂ ਵੀ ਇਹਨਾਂ ਦਾ ਸਹਿਯੋਗ ਦਿਓ। ਕੁਛ ਉਹਨਾਂ ਦਾ ਤਾਂ ਨਹੀਂ ਕੋਈ ਫੋਨ ਆਇਆ ਵੀ ਕੱਪੜੇ ਮੱਚ ਗਏ ਤਾਂ ਸਾਡੇ ਕੱਪੜਿਆਂ ਦੇ ਪੈਸੇ ਦਿਓ? ਕਿਸੇ ਨੇ ਕਿਹਾ ਤਾਂ ਨਹੀਂ ਅਜੇ ਤੱਕ?
ਸਰ, ਬਹੁਤ ਤਰ੍ਹਾਂ ਦੇ ਲੋਕ ਆਉਂਦੇ ਪਏ ਆ, ਸਾਨੂੰ ਆਹ ਪੇਮੈਂਟ ਦਿਓ, ਸਾਨੂੰ ਆਹ ਪੇਮੈਂਟ ਦਿਓ। ਵੀ ਜਿਵੇਂ ਕਿਸੇ ਦੀ ਮੇਰਾ ਲੋਨ ਦਾ ਵੀ ਕੰਮ ਸੀਗਾ ਵਿੱਚ, ਬੁੜੀਆਂ ਲਈ ਲੋਨ ਕਰਾ ਦਿੰਦੀ ਸੀਗੀ ਮੈਂ, ਕਮਿਸ਼ਨ ਮਿਲ ਜਾਂਦਾ ਸੀ ਸਰ, 500 ਰੁਪਈਆ ਮਿਲ ਜਾਂਦਾ ਸੀ, ਘਰ ਦਾ ਖਰਚਾ ਚੱਲੀ ਜਾਂਦਾ ਸੀਗਾ।
ਸਰ, ਜਿਹੜਾ ਕੋਈ ਕਿਸ਼ਤ ਫੜਾ ਕੇ ਗਿਆ ਸੀ, ਹੁਣ ਸਾਨੂੰ ਥੋੜੀ ਪਤਾ ਸੀ ਸਾਡੇ ਨਾਲ ਆਹ ਕੁਛ ਹੋ ਜਾਣਾ ਵਾ ਰਾਤ ਨੂੰ। ਹੁਣ ਮੈਂ ਕਿੱਥੋਂ ਦੇਵਾਂ ਕਿਸੇ ਦੀਆਂ ਕਿਸ਼ਤਾਂ?
ਨਹੀਂ, ਕੋਈ ਰੋਣਾ ਭੈਣੇ, ਆਪਾਂ ਜਿਹੜੇ ਵੀਡੀਓ ਵੇਖ ਰਹੇ ਆ ਸਾਡੇ ਵੀਰ, ਬਹੁਤ ਵੱਧ ਤੋਂ ਵੱਧ ਮਦਦ ਕਰਨਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਭੈਣ ਦੀ ਮਦਦ ਹੋ ਸਕੇ।
3 ਸਾਲਾਂ ਦਾ ਨਿੱਕਾ ਜਿਹਾ ਕਾਕੂ ਆ ਮੇਰਾ, 24 ਸਾਲਾਂ ਬਾਅਦ ਹੋਇਆ ਸਰ। ਹੁਣ ਮੈਂ ਕੀ ਦਿਖਾਵਾਂ ਜਦੋਂ ਇੱਧਰ ਆਉਂਦਾ, ਉੱਚੀ ਉੱਚੀ ਰੋਂਦਾ ਵੇਖ ਕੇ ਸਮਾਨ ਨੂੰ, ਮੰਮਾ ਮੇਰੀ ਹੱਲੀ ਗਈ, ਮੇਰਾ ਏਸੀ ਗਿਆ।
ਭੈਣੇ, ਤੂੰ ਤਾਂ ਘਰ ਬਣਾਇਆ ਸੀ, ਤੈਨੂੰ ਤਾਂ ਰੋਣ ਆਊਗਾ ਆਊਗਾ। ਰੋਣ ਤਾਂ ਸਾਨੂੰ ਆਈ ਜਾਂਦਾ ਮਕਾਨ ਵੇਖ ਕੇ ਵੀ ਕੁਝ ਵੀ ਨਹੀਂ ਬਚਿਆ। ਹੁਣ ਸਿਆਲ ਦੀ ਰੁੱਤ ਆ, ਉੱਤੇ ਕਿਹੜਾ ਕੱਪੜਾ ਨਹੀਂ ਚਾਹੀਦਾ ਹੁੰਦਾ ਆਪਾਂ ਨੂੰ, ਸਭ ਕੁਝ ਲੈਣਾ। ਕਿੰਨੀ ਮਿਹਨਤ ਦੇ ਨਾਲ ਪਰਿਵਾਰ ਨੇ ਬਣਾਇਆ ਸੀ, ਕਿੰਨੀਆਂ ਉਮੀਦਾਂ ਸੀ, ਕੁਝ ਵੀ ਨਹੀਂ ਬਚਿਆ। ਜੇ ਕੁਝ ਕੁਝ ਬਚਿਆ ਹੁੰਦਾ, ਆਪਾਂ ਫਿਰ ਵੀ ਕਹਿੰਦੇ ਕੁਝ ਬਚ ਗਿਆ, ਵੀ 10% ਬਚ ਗਿਆ।
ਮੁਸ਼ਕਲ ਨਾਲ ਬੁਝਾਈ ਅਸੀਂ ਅੱਗ ਜੀ, ਬਹੁਤ ਬਹੁਤ ਜ਼ਿਆਦਾ ਮੁਸ਼ਕਲ। ਬਾਹਰ ਨੂੰ ਲਪਟਾਂ ਆਉਂਦੀਆਂ ਸੀ, ਤਾਰਾਂ ਨੂੰ ਹੀ ਲੱਗਣ ਨੂੰ ਥਾਂ ਬਣੀ ਪਈ ਸੀ ਅੱਗ, ਵੀ ਜੇ ਤਾਰਾਂ ਨੂੰ ਲੱਗ ਜਾਂਦੀ ਤਾਂ ਕੀ ਦੂਜੇ ਘਰਾਂ ਨੂੰ ਵੀ ਨੁਕਸਾਨ ਹੋਣਾ ਸੀ।
ਹੋ ਜਾਣਾ ਸੀ, ਕਿਉਂਕਿ ਗਲੀ ਭੀੜੀ ਉਹ ਜ਼ਿਆਦਾ ਸੀ, ਨੇੜੇ ਸੀ।
ਹਾਂਜੀ, ਅਸੀਂ ਤਿੰਨ ਘਰ ਸੀ ਜਿਨ੍ਹਾਂ ਨੇ ਅੱਗ ਬੁਝਾਈ ਅਸੀਂ।
ਚਲੋ।
ਅਸੀਂ ਤਾਂ ਵੀ ਸਾਡੇ ਹੀ ਘਰ ਦੇ ਜੀ ਇਹ।
ਤੁਸੀਂ ਵੇਖ ਰਹੇ ਹੋ ਵੀ ਇਹ ਸਾਡੀ ਬੁਟੀਕ ਸੀਗੀ, ਇੱਥੇ ਦੁਕਾਨ ਸੀਗੀ ਸਾਡੀ ਕੱਪੜੇ ਦੀ ਨਵੇਂ ਦੀ। ਮਤਲਬ ਇਹ ਸਾਰਾ ਰਾਖ ਹੋ ਚੁੱਕਿਆ। ਮਤਲਬ 2.5-3 ਲੱਖ ਦਾ ਤਕਰੀਬਨ ਇਹਦੇ 'ਚ ਕੱਪੜਾ ਸਮਾਨ ਸੀਗਾ ਸਾਡਾ, ਮਸ਼ੀਨ ਵਗੈਰਾ ਸਾਰਾ ਕੁਛ ਤੇ ਕਾਊਂਟਰ ਵਗੈਰਾ ਸਾਰੇ ਮਤਲਬ ਕਿ ਸੜ ਕੇ ਸੁਆਹ ਹੋ ਚੁੱਕੇ ਆ ਜੀ। ਕੋਈ ਕੱਪੜਾ ਸਾਡੇ ਕੋਲੇ ਹੁਣ ਪਾਉਣ ਨੂੰ ਵੀ ਨਹੀਂ ਰਿਹਾ। ਜਿਹੜੇ ਆ ਪਾਏ ਹੋਏ ਆ ਕੱਪੜੇ ਸਾਡੇ ਕੋਲੇ ਇਸ ਟਾਈਮ ਆਹੀ ਆ।
ਜਿਵੇਂ ਆਹ ਅਲਮਾਰੀ ਭਰੀ ਪਈ ਆ ਕੱਪੜੇ ਨਾਲ ਹਨਾ, ਇਹ ਮਹਿੰਗੇ ਮਹਿੰਗੇ ਕੱਪੜੇ ਹੋਣਗੇ, ਉਹ ਭਰੇ ਭਰੇ ਉਦਾਂ ਹੀ ਰਹਿ ਗਏ।
ਹਾਂਜੀ, ਨਵੇਂ ਨਵੇਂ ਕੱਪੜੇ ਸੀ ਸਾਰੇ ਇਹ।
ਸਾਰੇ ਨਵੇਂ ਸੀ ਇਹ?
ਸੇਲ ਲਈ ਲਿਆਂਦੇ ਹੋਏ ਸੀਗੇ। ਸਾਰਾ ਨਵਾਂ ਕੱਪੜਾ ਸੀ, ਪਿਓਰ ਵਧੀਆ ਵਾਲਾ।
ਜੀ, ਇਹ ਕਿੰਨੇ ਕੁ ਨੁਕਸਾਨ ਹੋ ਗਿਆ ਤੁਹਾਡਾ, ਕਿੰਨੇ ਕੁ ਰੁਪਈਆਂ ਦਾ ਨੁਕਸਾਨ ਹੋਣਾ ਇਸ ਵਕਤ?
ਇਸ ਵਕਤ ਆਈਡੀਆ ਲਾ ਕੇ ਚੱਲੀਏ 2.5-3 ਲੱਖ ਕਹਿੰਦਾ ਸੀਗਾ ਉੱਧਰ ਸਰ। ਜਿਵੇਂ ਉੱਥੇ ਅਲਮਾਰੀ 'ਚ ਸਾਡੇ ਕੱਪੜੇ ਸੀਗੇ ਅਤੇ ਏਸੀ ਵਗੈਰਾ ਸਾਰਾ ਕੁਛ ਰਲਾ ਕੇ ਮਤਲਬ 1,60,000 ਰੁਪਈਆ ਕੈਸ਼ ਪੇਮੈਂਟ ਅਲਮਾਰੀ 'ਚ ਪਈ ਹੋਈ ਸੀਗੀ ਜੀ, ਅਤੇ ਉਹ ਵੀ ਸੜ ਕੇ ਸੁਆਹ ਹੋ ਚੁੱਕਿਆ। ਮਤਲਬ ਉਹ ਤਾਂ ਖੁਰਚ ਖੁਰਚ ਕੇ ਕੱਢਣੇ ਪਏ ਕਹੀ ਨਾ, ਬਹੁਤ ਅੱਗ ਸੀਗੀ ਰਾਤ ਅਤੇ ਐਂ ਬਹੁਤ ਨੁਕਸਾਨ ਹੋ ਚੁੱਕਿਆ। ਤਕਰੀਬਨ 6-7 ਲੱਖ ਰੁਪਏ ਦੇ ਕਰੀਬ ਸਾਡਾ ਨੁਕਸਾਨ ਹੋ ਚੁੱਕਿਆ ਇਸ ਟਾਈਮ।
6-7 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਹਾਂਜੀ, ਹੋ ਚੁੱਕਿਆ ਜੀ।
ਹੁਣ ਤਾਂ ਕੁਝ ਵੀ ਨਹੀਂ ਬਚਿਆ। ਜੇ ਗੱਲ ਕਰੀਏ ਹੁਣ ਸਰਦੀ ਦੀ ਰੁੱਤ ਆ, ਜਿਵੇਂ ਆਪਾਂ ਨੂੰ ਉੱਤੇ ਵੀ ਕੱਪੜਾ ਚਾਹੀਦਾ, ਬੱਚਿਆਂ ਦੇ ਪਾਉਣ ਲਈ ਵੀ ਚਾਹੀਦੇ ਆ, ਵਿਛਾਉਣ ਲਈ ਵੀ ਚਾਹੀਦੇ ਆ।
ਇਹ ਦੱਸਣਾ ਸਰ, ਜਿਹੜੇ ਕੱਲ ਅਸੀਂ ਕਿਤੇ ਗਏ ਸੀ, ਜਿਹੜੇ ਕੱਲ ਦੇ ਕੱਪੜੇ ਪਾਏ ਵੇ ਉਹੀ ਆ ਹੁਣ ਇਸ ਟਾਈਮ ਸਾਡੇ ਕੋਲੇ, ਹੋਰ ਕੋਈ ਕੱਪੜਾ ਵੀ ਹੈ ਨਹੀਂ ਗਾ। ਹੁਣ ਸਾਡੀ ਇਹੀ ਦਰਖਾਸਤ ਹੈ ਵੀ ਸਾਡੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ।
ਜੀ, ਅਸੀਂ ਵੀ ਕਹਿੰਦੇ ਆ ਜਿਹੜੇ ਸਾਡੇ ਸਮਾਜ ਸੇਵੀ ਵੀਰ ਆ, ਸਾਡੀ ਵੀਡੀਓ ਵੇਖ ਰਹੇ ਆ, ਇਸ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਸੀਂ ਹਰ ਵਕਤ ਹੀ ਵਾਰੀ ਕਹਿੰਦੇ ਹੁੰਦੇ ਆ ਕਿ NRI ਵੀਰ ਮਦਦ ਕਰਨ, ਕਿਉਂਕਿ NRI ਵੀਰ ਆਮ ਤੌਰ ਤੇ ਕਿਸੇ ਦੀ ਭੀੜ ਪੈਂਦੀ ਆ ਉਦੋਂ NRI ਵੀਰ ਨਾਲ ਖੜਦੇ ਆ, ਸਮਾਜ ਸੇਵੀ ਵੀਰ ਸਾਡੇ ਨਾਲ ਖੜਦੇ ਆ। ਅਸੀਂ ਕਹਿੰਦੇ ਆ ਕਿ NRI ਵੀਰ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨ, ਕਿਉਂ ਪਰਿਵਾਰ ਕੋਲ ਬਚਿਆ ਹੀ ਕੁਝ ਨਹੀਂਗਾ।
ਪਰਿਵਾਰ ਦੇ ਵਿੱਚ ਕੀ ਚੀਜ਼ ਨਹੀਂ ਹੁੰਦੀ ਆਪਣੇ, ਸਭ ਕੁਝ ਹੁੰਦਾ ਹੈ। ਪਰਿਵਾਰ ਕੋਲੇ ਕੁਝ ਨਹੀਂ ਬਚਿਆ। ਤੁਹਾਡੀ ਇੱਕ ਇੱਕ ਰੁਪਈਏ ਦੀ ਇਸ ਪਰਿਵਾਰ ਨੂੰ ਲੋੜ ਹੈ। ਇਹਨਾਂ ਦਾ ਅਸੀਂ ਨੰਬਰ ਵੀ ਦੱਸ ਦਾਂਗੇ, ਇਹਨਾਂ ਦਾ ਗੂਗਲ ਪੇ ਨੰਬਰ ਵੀ ਦੱਸ ਦਾਂਗੇ। ਜੇਕਰ ਤੁਸੀਂ ਮਦਦ ਕਰਨੀ ਆ ਤਾਂ ਪਰਿਵਾਰ ਦੀ ਮਦਦ ਕਰ ਸਕਦੇ ਹੋ। ਇੱਕ ਤਾਂ ਤੁਹਾਡਾ ਨੰਬਰ ਦੱਸੋ, ਤੁਹਾਨੂੰ ਜਿਹੜੇ ਸਰੋਤੇ ਵੇਖ ਰਹੇ ਵੀਡੀਓ, ਤੁਹਾਡਾ ਗੂਗਲ ਪੇ ਚੱਲਦਾ ਹੋਵੇ, ਜੇ ਕਿਸੇ ਨੇ ਮਦਦ ਕਰਨੀ ਤਾਂ ਕਰ ਸਕਦਾ। ਕਿਸੇ ਦੇ ਦਇਆ ਆਉਂਦੀ ਹੈ ਦਿਲ ਦੇ ਵਿੱਚ, ਚਲੋ ਯਾਰ ਆਪਾਂ ਕਰ ਦਿੰਦੇ ਹਾਂ।
ਮੇਰਾ ਨੰਬਰ ਹੈਗਾ ਸਰ 98884 ਸਰ 97360, 9888497360।
ਜੀ, ਤੁਹਾਡਾ ਐਡਰੈਸ ਦੱਸ ਦਿਓ ਪੂਰਾ।
ਐਡਰੈਸ ਹੈਗਾ ਸਰ ਇਹ ਜਲਾਲਿਆਣਾ ਰੋਡ, ਦੇਸਰਾਜ ਨਗਰ, ਨੀਅਰ ਸੰਤ ਟੋਕਾ ਫੈਕਟਰੀ।
ਟੋਕਾ ਫੈਕਟਰੀ, ਕੋਟਕਪੂਰਾ।
ਹਾਂਜੀ, ਕੋਟਕਪੂਰਾ ਸਰ।
ਕੋਟਕਪੂਰਾ।
ਜੀ।
ਤੁਸੀਂ ਇਹਨਾਂ ਨੂੰ ਮਦਦ ਕਰ ਸਕਦੇ ਹੋ। ਇਹਨਾਂ ਦਾ ਮੋਬਾਈਲ ਨੰਬਰ ਵੀ ਦੱਸਤਾ ਤੁਹਾਨੂੰ, ਤੁਸੀਂ ਇਹਨਾਂ ਦੇ ਮੋਬਾਈਲ ਨੰਬਰ ਤੇ ਆ ਕੇ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ, ਇਹਨਾਂ ਦੇ ਘਰ ਦੇ ਹਾਲਾਤ ਵੀ ਵੇਖ ਸਕਦੇ ਹੋ, ਤੁਸੀਂ ਗੂਗਲ ਪੇ ਵੀ ਕਰ ਸਕਦੇ ਹੋ। ਇਹਨਾਂ ਦੇ ਹਾਲਾਤ ਦੇਖ ਕੇ ਵੀ ਤੁਸੀਂ ਇਹਨਾਂ ਦੀ ਮਦਦ ਕਰ ਸਕਦੇ ਹੋ। ਇਸ ਵਕਤ ਪਰਿਵਾਰ ਕੋਲੇ ਇਹ ਕੁਝ ਨਹੀਂ ਬਚਿਆ। ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਜਿਹੜੀਆਂ ਇਹ ਸਾਡੀਆਂ ਕਈ ਵਾਰ ਲਾਪਰਵਾਹੀਆਂ, ਇਹ ਲਾਪਰਵਾਹੀਆਂ ਕਰਕੇ ਹੀ ਕਵਾਂਗੇ ਅਸੀਂ ਤਾਂ, ਜਦੋਂ ਪਰਿਵਾਰ ਜੋਤ ਲਾ ਕੇ ਚਲਾ ਗਿਆ, ਨਹੀਂ ਕਰਨਾ ਚਾਹੀਦਾ। ਆਮ ਤੌਰ ਤੇ ਇਦੋਂ ਪਹਿਲਾਂ ਵੀ ਕਾਫੀ ਇਹੋ ਜਿਹੇ ਜਿਹੜੇ ਹਾਦਸੇ ਵਾਪਰੇ ਆ, ਇਸ ਤਰ੍ਹਾਂ ਹੀ ਵਾਪਰੇ ਆ ਕਿ ਆਪਾਂ ਜੋਤ ਲਾ ਕੇ ਚਲੇ ਜਾਂਦੇ ਆ, ਉਸ ਤੋਂ ਬਾਅਦ ਕਹਿੰਦੇ ਸਾਡੇ ਕਰਮਾਂ ਦਾ ਸੀ, ਚੂਹਾ ਬੱਤੀ ਲੈ ਜਾਂਦਾ, ਉਹ ਚੂਹਾ ਬੱਤੀ ਲੈ ਕੇ ਪਾਸੇ ਅੱਗ ਲੱਗ ਗਈ। ਇਸ ਤਰ੍ਹਾਂ ਕਾਫੀ ਘਟਨਾ ਘਟਦੀਆਂ। ਤੁਸੀਂ ਇਸ ਵੀਡੀਓ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਜਦੋਂ ਤੁਸੀਂ ਧੂਪ ਬੱਤੀ ਕਰਨਾ ਕਿ ਆਪਦੀ ਧੂਪ ਬੱਤੀ ਨੂੰ ਵਧਾ ਕੇ ਜਾਇਆ ਕਰੋ ਕਿਤੇ ਵੀ ਜਾਣਾ, ਕਿ ਜੇਕਰ ਤੁਸੀਂ ਵੀ ਨਾ ਕਰੋਗੇ ਤਾਂ ਤੁਹਾਡੇ ਨਾਲ ਵੀ ਇਹ ਹਾਦਸਾ ਵਾਪਰ ਸਕਦਾ।